ਨਕੋਦਰ ਤਾਂ ਸਾਡੀ ਰੂਹ 'ਚ ਵੱਸਦਾ ਜੀ, ਕਿਉਂਕਿ ਸਾਡੇ ਜਲੰਧਰ ਦਾ ਇਹ ਗਵਾਂਢੀ, ਮੈਂ ਜਲੰਧਰ ਜੰਮਿਆ ਪਲਿਆ ਹਨਾ, ਉੱਥੇ ਹੀ ਰਿਹਾ ਤੇ ਸਾਡਾ ਸਭ ਤੋਂ ਨੇੜੇ ਦਾ ਇਹ ਜਿਹੜੇ ਸ਼ਹਿਰਾਂ 'ਚੋਂ ਕਪੂਰਥਲਾ, ਨਕੋਦਰ, ਫਗਵਾੜਾ, ਇਹ ਸਾਨੂੰ ਘਰ ਦੇ ਹੀ ਲੱਗਦੇ ਹੁੰਦੇ ਸੀ ਔਰ ਬਹੁਤ ਇੱਧਰ ਆਈਦਾ ਸੀ। ਮੇਲਾ ਹੁੰਦਾ ਹੁੰਦਾ ਸੀ ਲੋਕ ਰੰਗ ਉਹਦੇ 'ਚ ਮੈਨੂੰ ਇੱਕ ਵਾਰੀ ਉੱਥੇ ਵਿਜੇ ਧਾਮੀ ਹੁਣੀ ਕਰਾਉਂਦੇ ਹੁੰਦੇ ਸੀ।
ਜੀ ਹਾਂ। ਜੀ।
ਨੜਿੰਨਵੇਂ ਦੇ ਵਿੱਚ ਇੱਕ ਘੜੀ ਮਿਲੀ, ਉਹਦੇ ਥੱਲੇ ਲਿਖਿਆ ਲੋਕ ਰੰਗ, ਨਾਲ ਲਿਖਿਆ ਨੜਿੰਨਵੇਂ। ਉਹ ਅਜੇ ਵੀ ਚੱਲਦੀ ਹੈ, ਵਗੈਰਾ ਸੈੱਲ ਬਦਲ ਦਈਦਾ ਤੇ ਚੱਲਦੀ ਰਹਿੰਦੀ ਹੈ। ਬਹੁਤ ਖੁਸ਼ੀ ਹੋਈ ਕਿ ਸਾਡੇ ਬ੍ਰਦਰ ਨੇ ਹਨੀ ਜੀ, ਇਹਨਾਂ ਨੇ ਗੁਰਸਾਹਿਬ ਰਿਟੇਲਸ, ਬੇਟਾ ਨਾਲ ਇਹਨਾਂ ਦਾ, ਤੇ ਇਹਦੇ ਬੱਚੇ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਗਾਈਡ ਕੀਤਾ ਇਹਨਾਂ ਨੇ, ਤੇ ਇਹਨੇ ਬੱਚੇ ਨੇ ਦਸ ਸਟੋਰ ਸਾਈਨ ਕੀਤੇ ਨੇ ਜੌਕੀ ਦੇ ਨਾਲ। ਇਹ ਫਸਟ ਇਹਨਾਂ ਦਾ ਸਟੋਰ ਹੈ ਇੱਥੇ। ਸੋ ਇਹ ਗੱਲ ਬੜੀ ਸਧਾਰਨ ਲੱਗਦੀ, ਜਿੱਦਾਂ ਮੈਂ ਭਾਜੀ ਨੂੰ ਹੱਸ ਰਿਹਾ ਸੀ ਕਿ ਇਨਰ ਵੀਅਰ, ਦੋ ਹੀ ਚੀਜ਼ਾਂ ਯਾਦ ਆਉਂਦੀਆਂ ਇਨਰ ਵੀਅਰ ਜਦੋਂ ਜੌਕੀ ਦਾ, ਪਰ ਤੁਸੀਂ ਦੇਖੋ ਇੱਥੇ ਮੈਨੂੰ ਲੱਗਦਾ ਹੰਡਰਡ ਵੈਰਾਈਟੀਜ਼ ਪਈਆਂ ਹੋਣਗੀਆਂ ਇਹਨਾਂ ਕੋਲ, ਸੱਠ ਸੱਤਰ ਤਰ੍ਹਾਂ ਦੀ ਵੈਰਾਈਟੀ ਹੋਏਗੀ।
ਜੀ।
ਹਾਂਜੀ, ਦੇਖੋ ਕਮਾਲ ਨਹੀਂ?
ਛੇ ਸੌ ਛੇ ਸੌ ਸਰ ਜੀ।
ਤੇ ਉਹ ਗੱਲ ਕਹਿਣ ਦਾ ਮਤਲਬ ਇਹ ਹੈ ਜੀ ਕਿ ਐਕਸਕਲੂਸਿਵਿਟੀ ਜਿਹੜੀ ਲੋਕ ਜਿਹਨੇ ਫੋਕਸ ਕਰਕੇ ਆਉਣਾ ਵੀ ਮੈਨੂੰ ਆਹੀ ਚੀਜ਼ ਚਾਹੀਦੀ, ਉਹ ਆ ਕੇ ਟਰਾਇਲ ਕਰੇ, ਹਰ ਤਰ੍ਹਾਂ ਦਾ ਸਾਈਜ਼ ਦੇਖੇ, ਵੈਰਾਈਟੀ ਦੇਖੇ। ਐਕਸਕਲੂਸਿਵ ਸਟੋਰ ਪਹਿਲਾਂ ਇਹਨਾਂ ਨੇ ਖੋਲ੍ਹਿਆ, ਉਸ ਤੋਂ ਬਾਅਦ ਦਸ ਟੋਟਲ ਇਹਨਾਂ ਨੇ ਖੋਲ੍ਹਣੇ ਫਿਲਹਾਲ, ਉਸ ਤੋਂ ਬਾਅਦ ਸੌ ਵੀ ਖੋਲ੍ਹਣੇ ਹੈ ਨਾ, ਠੀਕ ਹੈ ਨਾ?
ਜੀ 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 ਸਰ
ਤੇ ਮੈਂ ਬਹੁਤ ਮੁਬਾਰਕ ਦਿੰਦਾ ਕਿ ਨਕੋਦਰ ਹੁਣ ਤਰੱਕੀ ਦੀ ਰਾਹ 'ਤੇ ਹੈ। ਕੀ ਤਾਂ ਫਿਰ ਤੁਹਾਨੂੰ ਪਤਾ ਵੈਸੇ ਹੀ ਸ਼ਾਹ ਸਵਾਰ ਹੁੰਦਾ ਜਿਹਨੂੰ ਘੋੜ ਸਵਾਰ, ਠੀਕ ਹੈ ਨਾ ਜੀ?
ਬਿਲਕੁਲ ਜੀ, ਹਾਂ ਜੀ ਜੀ
ਤੇ ਜਦੋਂ ਤੁਸੀਂ ਇਨਰ ਵੀਅਰ ਕੰਫਰਟੇਬਲ ਪਾਏ ਨੇ ਤਾਂ ਤੁਸੀਂ ਇੱਕ ਕੰਫਰਟੇਬਲ ਲਾਈਫ ਨੂੰ ਫੀਲ ਕਰ ਸਕਦੇ ਹੋ।
ਜੀ।
ਔਰ ਉਸ ਤੋਂ ਬਾਅਦ ਜੇ ਜੌਕੀ ਦੀ ਗੱਲ ਕਰਾਂ ਤੇ ਅਸੀਂ ਖੁਦ ਆਪ ਫੈਨ ਇਸ ਬ੍ਰਾਂਡ ਦੇ ਹੈ ਨਾ। ਅਸੀਂ ਛੋਟੇ ਹੁੰਦੇ ਜਦੋਂ ਜੇ ਬ੍ਰਾਂਡ ਬਰੂੰਡ ਨਹੀਂ ਸੀ ਪਾਉਣ ਨੂੰ ਮਿਲਦੇ, ਉਦੋਂ ਸੋਚੀਦਾ ਹੁੰਦਾ ਸੀ ਨਾ ਕਿਸੇ ਦਿਨ ਜੌਕੀ ਦੇ ਲੈਣੇ ਆ, ਹੈ ਨਾ।
ਜੌਕੀ ਦੇ ਲੈਣੇ।
ਵੈਰਾਈਟੀ ਬਹੁਤ ਵਧੀਆ ਹੈ ਤੇ ਇੰਨੀ ਆਪਸ਼ਨਸ ਮੇ ਬੀ ਸ਼ਾਇਦ ਜਲੰਧਰ ਵੀ ਰੇਅਰ ਹੈ, ਬਟ ਇੱਥੇ ਜਿਹੜਾ ਹੈਗਾ ਸਾਰੇ ਇੱਕ ਚੀਜ਼ ਦਾ ਸਾਈਜ਼, ਮਟੀਰੀਅਲ ਬਹੁਤ ਵਧੀਆ ਜੀ, ਬਹੁਤ।
ਜੀ ਜੀ।
ਦੇਖੋ ਜੀ, ਮੈਂ ਮੈਂ ਤਾਂ ਇਹ ਕਹਿੰਦਾ ਵਾਂ ਵੀ ਜੇ ਤੁਸੀਂ ਆਪਣੀ ਚੋਇਸ ਦੀ ਜਿਹੜੀ ਸ਼ੋਪਿੰਗ ਕਰਨੀ ਹੈ ਤੇ ਬੜਾ ਵਧੀਆ ਬ੍ਰਾਂਡ ਵੀ ਬਹੁਤ ਵਧੀਆ ਤੇ ਤੁਹਾਡੇ ਕੋਲ ਆਪਸ਼ਨ ਵੀ ਬਹੁਤ ਨੇ, ਬਹੁਤ ਵੈਰਾਈਟੀ ਹੈ ਤੇ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਤੇ ਆਪਣਾ ਜਿਹੜਾ ਹੈਗਾ ਜੀ।
ਵਧੀਆ ਸਰ, ਬਹੁਤ ਵੈਰਾਈਟੀ ਇਹਨਾਂ ਕੋਲ, ਸਪੇਸ਼ੀਅਸ ਹੈਗਾ, ਸਭ ਤਰ੍ਹਾਂ ਦੀ ਮਟੀਰੀਅਲ ਮਿਲ ਰਿਹਾ ਇਹਨਾਂ ਕੋਲ, ਅੱਛਾ।
ਜੀ ਜੀ। ਇਹ ਸ਼ੋਰੂਮ ਖੁੱਲਿਆ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ, ਜੋ ਵੈਰਾਈਟੀ ਇੱਥੇ ਦੇਖੀ ਹੈ ਆਮ ਜੋਕੀ ਸ਼ੋਰੂਮ 'ਚ ਅੱਜ ਤੱਕ ਨਹੀਂ ਦੇਖੀ।
ਜੀ।
ਕਾਫੀ ਆਈਟਮਸ ਹੈਗੀਆਂ।
ਜੀ।
ਨਕੋਦਰ ਵਾਲਿਆਂ ਨੂੰ ਬਸ ਵਿਜ਼ਿਟ ਕਰੋ ਇੱਕ ਵਾਰੀ ਆ ਕੇ, ਬਹੁਤ ਅੱਛੀ ਵੈਰਾਈਟੀ ਹੈ, ਸਭ ਕੁਝ ਮਿਲੇਗਾ ਇੱਥੇ।
ਵਧੀਆ ਭਾਜੀ, ਵੈਰਾਈਟੀ ਬਹੁਤ ਅੱਛੀ ਹੈਗੀ ਆ। ਕਈ ਕੁਛ ਇੱਥੇ ਦੇਖਣ ਨੂੰ ਮਿਲਦਾ ਜੋ ਆਮ ਮਾਰਕੀਟ 'ਚ ਨਹੀਂ ਮਿਲਦਾ, ਜੋ ਇਹਨਾਂ ਦੇ ਸ਼ੋਰੂਮ 'ਚ ਹੈਗਾ, ਐਕਸਕਲੂਸਿਵ ਹੈਗਾ ਇਹ ਉਹਦਾ ਜੋਕੀ ਦਾ ਸ਼ੋਰੂਮ ਅਤੇ।
ਜੀ।
ਵਧੀਆ ਜੀ, ਸ਼ਹਿਰ ਲਈ ਕੋਈ ਨਵੀਂ ਅਚੀਵਮੈਂਟ ਆ, ਸ਼ਹਿਰ ਦੇ ਲੋਕਾਂ ਨੂੰ ਵਧੀਆ ਚੀਜ਼ ਮਿਲੇਗੀ। ਇੱਕ ਬ੍ਰੈਂਡ ਦੀ, ਇੱਕ ਜੋਕੀ ਦਾ ਵਿਸ਼ਵਾਸ ਲੋਕਾਂ ਨਾਲ ਵੈਸੇ ਬੜਾ ਜੁੜਿਆ ਹੋਇਆ।
ਅੱਛਾ ਲੱਗ ਰਿਹਾ ਹੈਗਾ, ਬ੍ਰਾਂਡਸ ਆਉਣਗੇ, ਆਪੇ ਗਰੋ ਕਰਦੀ ਹੈ, ਆਪਣਾ ਨਕੋਦਰ ਗਰੋ ਕਰ ਰਿਹਾ ਹੈਗਾ, ਫੀਲ ਹੁੰਦਾ ਹੈ, ਅੱਛਾ ਲੱਗ ਰਿਹਾ ਹੈ।
ਬਹੁਤ ਅੱਛੀ ਵੈਰਾਈਟੀ ਹੈਗੀ ਹੈ। ਇਸ ਤੋਂ ਅੱਛੀ ਵੈਰਾਈਟੀ ਮੈਂ ਕਦੀ ਕਿਸੇ ਹੋਰ ਬ੍ਰਾਂਡ ਦੀ ਦੇਖੀ ਨਹੀਂ ਹੈ। ਇਹ ਨਕੋਦਰ ਦੇ ਵਿੱਚ ਇਹ ਜਿਹੜਾ ਸਟੋਰ ਖੁੱਲ੍ਹਿਆ, ਇਹਦੇ ਕੋਲ ਬਹੁਤ ਵੈਰਾਈਟੀ ਹੈ। ਇੱਥੇ ਆ ਕੇ ਜ਼ਰੂਰ ਆਪਣੀ ਸ਼ਾਪਿੰਗ ਕਰੋ ਤੁਸੀਂ।
ਬਹੁਤ ਵਧੀਆ ਸਰ, ਅੱਜ ਕੱਲ੍ਹ ਬਹੁਤ ਵਧੀਆ ਬ੍ਰਾਂਡ ਹੈ ਔਰ ਹਨੀ ਭਾਜੀ ਵੀ ਬਹੁਤ ਵਧੀਆ ਬੰਦੇ ਨੇ ਔਰ ਮੈਂ ਚਾਹੁੰਦਾ, ਵੈਰਾਈਟੀ ਤਾਂ ਹੈ ਹੀ ਹੈ ਜੀ, Jockey ਦਾ ਬ੍ਰਾਂਡ ਹੈ ਜੀ ਇੱਕ। ਸਾਰੇ ਨਕੋਦਰ ਵਾਸੀਆਂ ਨੂੰ ਵੀ ਅਪੀਲ ਕਰਦਾ ਵੀ ਇੱਥੇ ਇੱਕ ਵਾਰੀ ਆਓ ਔਰ ਇੱਕ ਵਾਰ ਦਰਸ਼ਨ ਦਿਓ, ਇੱਥੇ ਆ ਕੇ ਦਿਓ ਤਾਂ ਵਧੀਆ ਵਧੀਆ ਚੀਜ਼ਾਂ ਲਓ ਜੀ।
ਮੇਰਾ ਨਾਮ ਗੁਰਪ੍ਰੀਤ ਹੈ, ਅ, ਮੈਂ ਇੱਥੇ ਨਾਰਥ ਹੈਡ ਹੈਗਾ। ਨਾਰਥ ਵਿੱਚ ਜਿੰਨੇ ਵੀ ਐਕਸਕਲੂਸਿਵ ਸਟੋਰਸ ਨੇ, ਉਹ ਮੈਂ ਹੈਂਡਲ ਕਰਨਾ, ਮੇਰੀ ਟੀਮ ਹੈਗੀ ਹੈ ਨਾਲ। ਦੇਖੋ, ਅਗਰ ਮੈਂ ਇੰਡੀਆ ਦੀ ਗੱਲ ਕਰਾਂ ਤੇ ਲਗਭਗ ਪੰਦਰਾਂ ਸੌ ਸਟੋਰਸ ਹੈਗੇ ਇੰਡੀਆ ਵਿੱਚ। ਅਗਰ ਨਕੋਦਰ ਦੀ ਗੱਲ ਕਰੀਏ ਤੇ ਨਕੋਦਰ ਵਿੱਚ ਐਕਸਕਲੂਸਿਵ ਪਹਿਲਾ ਸਟੋਰ ਹੈ Jockey ਦਾ। ਸਰ ਦੇਖੋ, ਪ੍ਰੋਡਕਟ ਵਿੱਚ Jockey ਵੈਸੇ ਤੁਸੀਂ ਪੁੱਛੋ ਆਮ ਕਸਟਮਰ ਨੂੰ ਤੇ ਵੈਸੇ ਨਾਰਮਲ ਰਿਟੇਲਰਸ ਤੇ ਜਿਹੜੇ ਮਲਟੀ ਬ੍ਰਾਂਡ ਸਟੋਰ ਨੇ, ਉੱਥੇ ਅਵੇਲੇਬਲ ਹੈ, ਬਟ ਐਕਸਕਲੂਸਿਵ ਸਟੋਰ ਦੀ ਗੱਲ ਕਰੀਏ ਤੇ ਐਕਸਕਲੂਸਿਵ ਵਿੱਚ ਤੁਹਾਨੂੰ ਇੱਕ ਐਂਬੀਐਂਸ ਮਿਲਦਾ ਹੈ, ਕਸਟਮਰ ਆਉਂਦਾ ਹੈ, ਟਰਾਇਲ ਰੂਮ ਹੁੰਦਾ ਹੈ ਤੇ ਉਹਨੂੰ ਪ੍ਰੋਡਕਟ ਦੀ ਪੂਰੀ ਕੰਪਲੀਟ ਰੇਂਜ ਮਿਲਦੀ ਹੈ। ਅਗਰ ਉਹ ਇਹ ਬਹੁਤ ਪ੍ਰਾਊਡ ਦੀ ਗੱਲ ਹੈ ਕਿ ਅੱਜ ਨਕੋਦਰ ਐਕਸਕਲੂਸਿਵ ਸਟੋਰ ਖੋਲ੍ਹਿਆ ਤੇ ਪਹਿਲਾ ਸਟੋਰ ਹੈ। ਦੇਖੋ, ਮੈਂ ਜਿਵੇਂ ਕਿਹਾ, ਮਲਟੀ ਬ੍ਰਾਂਡ ਸਟੋਰ ਤੇ ਅਵੇਲੇਬਿਲਿਟੀ Jockey ਦੀ ਹੁੰਦੀ ਮੈਂ ਹਨੀ ਜੀ ਨੂੰ ਔਰ ਤੇਜਿੰਦਰ ਸਿੰਘ ਜੀ ਨੂੰ, ਉਹਨਾਂ ਦੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗਾ ਕਿ ਉਹਨਾਂ ਨੇ ਪਹਿਲਾ ਸਟੋਰ ਖੋਲ੍ਹਿਆ ਔਰ ਉਹਨਾਂ ਨੇ ਅੱਗੇ ਵੀ ਸਾਡੇ ਨਾਲ ਸਟੋਰ ਖੋਲ੍ਹਣੇ ਹੈ ਪੰਜਾਬ 'ਚ। ਬਸ ਨਕੋਦਰ ਵਾਲਿਆਂ ਨੂੰ ਇਹੀ ਮੈਸੇਜ ਹੈ ਕਿ ਸਰ ਦੇਖੋ, ਇਸ ਇਹ ਜਿਹੜੀ ਮਾਰਕੀਟ ਹੈ ਜਿੱਥੇ Jockey ਐਕਸਕਲੂਸਿਵ ਖੁੱਲ੍ਹਿਆ, ਇਹ ਅ, ਬੜੀ ਗਰੋਇੰਗ ਮਾਰਕੀਟ ਹੈ ਔਰ ਮੈਨੂੰ ਲੱਗਦਾ ਹੈ Jockey ਤੇ ਆਉਣ ਤੋਂ ਬਾਅਦ ਮੇਰੇ ਖਿਆਲ ਦਸ ਪੰਦਰਾਂ ਨਏ ਬ੍ਰਾਂਡਸ ਇੱਥੇ ਆਉਣਗੇ।
ਜੀ, ਮੇਨ ਜਲੰਧਰ ਰੋਡ ਨਕੋਦਰ 'ਚ ਹੈਗੀ ਆ, ਆਪੋਜ਼ਿਟ ਪੁਲਿਸ ਸਟੇਸ਼ਨ ਤੇ ਆਪਣਾ ਨੀਅਰ ਪੈਟਰੋਲ ਪੰਪ।
ਜੀ ਜੀ
ਤੇ ਸਾਰੇ ਮਤਲਬ ਇੱਧਰ ਰੀਚ ਆਊਟ ਕਰ ਸਕਦੇ ਆ। Jockey ਦਾ ਐਕਸਕਲੂਸਿਵ ਸਟੋਰ ਖੁੱਲ੍ਹਿਆ ਅੱਜ ਨਵਾਂ ਤੇ ਇੱਥੇ ਤੁਹਾਨੂੰ ਸਾਰੀ ਤਰੀਕੇ ਦੀ variety for women, for men and ਛੋਟੇ ਬੱਚਿਆਂ ਦਾ ਇਨਰਵੇਅਰ ਵੀ ਮਿਲੂਗਾ। ਹਾਂਜੀ ਜੀ, ਹਾਂਜੀ ਹਾਂਜੀ ਲਾਈਕ ਜਿੱਦਾਂ ਤੁਸੀਂ ਵਿਆਹ ਸ਼ਾਦੀਆਂ ਦੀ ਗੱਲ ਕੀਤੀ, ਬੰਦੇ ਨੂੰ ਹੁੰਦਾ ਕਿ ਉਹ ਕੰਫਰਟੇਬਲ ਰਵੇ, ਹਨਾ?
ਜੀ, ਜੀ।
ਸਾਡੇ ਕੋਲ ਇਨਰਵੇਅਰ ਬਹੁਤ ਜ਼ਿਆਦਾ ਕੰਫਰਟੇਬਲ ਨੇ, ਜਿਹੜਾ ਕਿ ਨਾਲ ਦੇ ਨਾਲ ਡਰਾਈ ਰੱਖਦੇ ਆ ਤੁਹਾਡੀ ਪੂਰੀ ਬਾਡੀ ਨੂੰ, ਸਵੈਟ ਨਹੀਂ ਆਉਣ ਦਿੰਦੇ।
ਇੱਥੇ ਦਾ ਫੋਨ ਨੰਬਰ ਕੋਈ ਦਰਸ਼ਕਾਂ ਸਾਡੇ ਨੂੰ ਦੱਸ ਦਿਓ।
ਹਾਂਜੀ ਹਾਂਜੀ ਤੁਸੀਂ ਰੀਚ ਆਊਟ ਕਰਨ ਲਈ ਜੀ nine eight seven eight six triple seven double seven ਤੇ ਕਾਲ ਕਰ ਸਕਦੇ ਹੋ। ਹਾਂਜੀ।
ਇੱਕ ਵਾਰੀ ਸਰ ਦੁਬਾਰਾ repeat।
Nine eight seven eight six triple seven double seven.
Nakodar ਵਾਸੀਆਂ ਨੂੰ ਹੁਣ ਜਲੰਧਰ ਜਾਂ ਲੁਧਿਆਣਾ ਜਾਣ ਦੀ ਕਿਤੇ ਲੋੜ ਨਹੀਂ ਹੈ, ਹਰ ਚੀਜ਼ ਤੁਹਾਨੂੰ ਲੋਕਲੀ ਮਿਲੇਗੀ।
ਖੁਸ਼ਖਬਰੀ ਹੈ ਜੀ ਨਕੋਦਰ ਨਿਵਾਸੀਆਂ ਲਈ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ ਨਕੋਦਰ ਦੇ ਵਿੱਚ ਖੁੱਲ ਗਿਆ ਜੀ ਹੁਣ Jockey ਦਾ ਸ਼ੋਰੂਮ। ਜਲੰਧਰ ਰੋਡ ਤੇ ਨਜ਼ਦੀਕ ਪੈਟਰੋਲ ਪੰਪ ਥਾਣੇ ਦੇ ਬਿਲਕੁਲ ਸਾਹਮਣੇ Jockey ਦਾ ਸ਼ੋਰੂਮ ਖੁੱਲ ਗਿਆ। ਅੰਦਰ ਲੈ ਚੱਲਦੇ ਹਾਂ ਔਰ ਗੱਲਬਾਤ ਕਰਾਉਂਦੇ ਹਾਂ ਕੀ ਕੀ ਵੈਰਾਈਟੀ ਇੱਥੋਂ ਮਿਲ ਸਕਦੀ ਆ।
ਸਭ ਤੋਂ ਪਹਿਲੇ ਨਕੋਦਰ ਆਏ ਹੋ, ਤੁਹਾਨੂੰ ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ। ਨਕੋਦਰ ਪੀਰਾਂ ਫਕੀਰਾਂ ਦੀ ਧਰਤੀ ਆ, ਅੱਜ ਜੋਕੀ ਦਾ ਇੱਥੇ ਸਟੋਰ ਖੁੱਲਿਆ, ਕਿਸ ਤਰ੍ਹਾਂ ਲੱਗ ਰਿਹਾ ਸਰ ਤੁਹਾਨੂੰ?
ਦੇਖੋ, ਨਕੋਦਰ ਤਾਂ ਸਾਡੀ ਰੂਹ 'ਚ ਵੱਸਦਾ ਜੀ, ਕਿਉਂਕਿ ਸਾਡੇ ਜਲੰਧਰ ਦਾ ਇਹ ਗੁਆਂਢੀ, ਮੈਂ ਜਲੰਧਰ ਜੰਮਿਆ ਪਲਿਆ ਹਨਾ, ਉੱਥੇ ਹੀ ਰਿਹਾ ਅਤੇ ਸਾਡਾ ਸਭ ਤੋਂ ਨੇੜੇ ਦਾ ਇਹ ਜਿਹੜੇ ਸ਼ਹਿਰਾਂ 'ਚੋਂ ਕਪੂਰਥਲਾ, ਨਕੋਦਰ, ਫਗਵਾੜਾ, ਇਹ ਸਾਨੂੰ ਘਰ ਦੇ ਹੀ ਲੱਗਦੇ ਹੁੰਦੇ ਸੀ ਔਰ ਬਹੁਤ ਇੱਧਰ ਆਈਦਾ ਸੀ।
ਅ, ਕੁਦਰਤੀ ਗੱਲ ਹੈ, ਪਰਸੋਂ ਮੈਂ ਆਪਣੇ ਬੇਟੇ ਨੂੰ ਦਿਖਾ ਰਿਹਾ ਸੀ, ਇੱਥੇ ਇੱਕ ਮੇਲਾ ਹੁੰਦਾ ਹੁੰਦਾ ਸੀ ਲੋਕ ਰੰਗ।
ਜੀ ਸਰ।
ਉਹਦੇ 'ਚ ਮੈਨੂੰ ਇੱਕ ਵਾਰੀ ਉੱਥੇ ਵਿਜੇ ਧਾਮੀ ਹੁਣੀ ਕਰਾਉਂਦੇ ਹੁੰਦੇ ਸੀ।
ਜੀ।
ਨੜਿੰਨਵੇਂ ਦੇ ਵਿੱਚ ਇੱਕ ਘੜੀ ਮਿਲੀ, ਉਹਦੇ ਥੱਲੇ ਲਿਖਿਆ ਲੋਕ ਰੰਗ, ਨਾਲ ਲਿਖਿਆ ਨੜਿੰਨਵੇਂ। ਉਹ ਅਜੇ ਵੀ ਚੱਲਦੀ ਹੈ, ਵਗੈਰਾ ਸੈੱਲ ਬਦਲ ਦਈਦਾ ਤੇ ਚੱਲਦੀ ਰਹਿੰਦੀ ਹੈ। ਤੇ ਮੈਂ ਬੱਚੇ ਨੂੰ ਦਿਖਾ ਰਿਹਾ ਸੀ, ਮੈਂ ਕਿਹਾ ਦੇਖ, ਤੇਰੇ ਜੰਮਣ ਤੋਂ ਵੀ ਦੋ ਸਾਲ ਪਹਿਲਾਂ ਮੈਂ ਮੈਨੂੰ ਨਕੋਦਰ ਮੇਲੇ 'ਚੋਂ ਘੜੀ ਮਿਲੀ ਸੀ ਯਾਰ। ਸੋ ਹਰ ਚੀਜ਼ ਦੇ ਨਾਲ ਕੋਈ ਨਾ ਕੋਈ ਯਾਦ ਜੁੜੀ ਹੁੰਦੀ ਹੈ। ਫਿਰ ਇੱਥੇ ਮੈਂ ਕਾਲਜ ਟ੍ਰੇਨਿੰਗ ਕਰਾਉਣ ਆਉਂਦਾ ਰਿਹਾ ਬੱਚਿਆਂ ਨੂੰ, ਤਾਂ ਉੱਥੇ ਬਹੁਤ ਮੇਰੇ ਹਰ- ਹਰਬੀ ਸੰਘਾ ਮੁੰਡਾ ਐਡਾ ਅੱਛਾ ਕਮੇਡੀਅਨ ਹੈ, ਉਹ ਮੈਨੂੰ ਇੱਥੇ ਮਿਲਿਆ ਸੀ।
ਜੀ ਜੀ ਸਰ ਸਰ
ਹੋਰ ਬੜੇ ਆਰਟਿਸਟ ਲੋਕ ਮੇਰੇ ਨਾਲ ਇੱਥੋਂ ਜੁੜੇ। ਸੋ ਮੇਰੀਆਂ ਬਹੁਤ ਯਾਦਾਂ ਨਕੋਦਰ ਨਾਲ ਜੁੜੀਆਂ ਹੋਈਆਂ।
ਜੀ
ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਬ੍ਰਦਰ ਨੇ ਹਨੀ ਜੀ, ਇਹਨਾਂ ਨੇ ਗੁਰਸਾਹਿਬ ਰਿਟੇਲਸ, ਬੇਟਾ ਨਾਲ ਇਹਨਾਂ ਦਾ, ਤੇ ਇਹਦੇ ਬੱਚੇ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਗਾਈਡ ਕੀਤਾ ਇਹਨਾਂ ਨੇ, ਤੇ ਇਹਨੇ ਬੱਚੇ ਨੇ ਦਸ ਸਟੋਰ ਸਾਈਨ ਕੀਤੇ ਨੇ ਜੌਕੀ ਦੇ ਨਾਲ। ਇਹ ਫਸਟ ਇਹਨਾਂ ਦਾ ਸਟੋਰ ਹੈ ਇੱਥੇ।
ਜੀ
ਔਰ ਕਿਉਂਕਿ ਅਸੀਂ ਜਦੋਂ ਇੰਟਰਨੈਸ਼ਨਲ ਪੱਧਰ ਤੇ ਸੋਚਦੇ ਹਾਂ ਤਾਂ ਐਕਸਕਲੂਸਿਵਿਟੀ ਮੈਟਰ ਕਰਦੀ ਹੈ, ਹਨਾ ਜੀ?
ਜੀ ਸਰ।
ਇਹ ਹੈ ਤਾਂ ਇੱਕ ਬਰਗਰ ਹੀ ਹੈ, ਪਰ ਮੈਕਡੋਨਲਡ ਨੂੰ ਵੇਚਣਾ ਆਉਂਦਾ ਵੀ ਮੈਕਡੋਨਲਡ ਦੀ ਪੈਕੇਜਿੰਗ ਕੀ ਹੋਣੀ ਚਾਹੀਦੀ ਹੈ, ਅਸੀਂ ਕੀ ਕੀ ਪ੍ਰੋਵਾਈਡ ਕਰਵਾਈਏ ਕਿ ਲੋਕ ਸਾਡੇ ਕੋਲੋਂ ਬਰਗਰ ਖਾਣ ਆਉਣ।
ਵੇਚਣਾ ਆਉਂਦਾ ਬਿਲਕੁਲ
ਸੋ ਇਹ ਗੱਲ ਬੜੀ ਸਧਾਰਨ ਲੱਗਦੀ, ਜਿੱਦਾਂ ਮੈਂ ਭਾਜੀ ਨੂੰ ਹੱਸ ਰਿਹਾ ਸੀ ਕਿ ਇਨਰ ਵੀਅਰ, ਦੋ ਹੀ ਚੀਜ਼ਾਂ ਯਾਦ ਆਉਂਦੀਆਂ ਵੀ ਇਨਰ ਵੀਅਰ ਜਦੋਂ ਜੌਕੀ ਦਾ।
ਜੀ।
ਪਰ ਤੁਸੀਂ ਦੇਖੋ ਇੱਥੇ ਮੈਨੂੰ ਲੱਗਦਾ ਹੰਡਰਡ ਵੈਰਾਈਟੀਜ਼ ਪਈਆਂ ਹੋਣਗੀਆਂ ਇਹਨਾਂ ਕੋਲ, ਸੱਠ ਸੱਤਰ ਤਰ੍ਹਾਂ ਦੀ ਵੈਰਾਈਟੀ ਹੋਏਗੀ।
ਛੇ ਸੌ ਵੈਰਾਈਟੀ, ਛੇ ਸੌ।
ਹਾਂਜੀ, ਦੇਖੋ ਕਮਾਲ ਨਹੀਂ?
ਛੇ ਸੌ ਛੇ ਸੌ ਸਰ। ਜੀ
ਤੇ ਉਹ ਗੱਲ ਕਹਿਣ ਦਾ ਮਤਲਬ ਇਹ ਹੈ ਜੀ ਕਿ ਐਕਸਕਲੂਸਿਵਿਟੀ ਜਿਹੜੀ, ਲੋਕ ਜਿਹਨੇ ਫੋਕਸ ਕਰਕੇ ਆਉਣਾ ਵੀ ਮੈਨੂੰ ਆਹੀ ਚੀਜ਼ ਚਾਹੀਦੀ, ਉਹ ਆ ਕੇ ਟਰਾਇਲ ਕਰੇ, ਹਰ ਤਰ੍ਹਾਂ ਦਾ ਸਾਈਜ਼ ਦੇਖੇ, ਵੈਰਾਈਟੀ ਦੇਖੇ। ਸੋ ਐਕਸਕਲੂਸਿਵ ਸਟੋਰ ਪਹਿਲਾਂ ਇਹਨਾਂ ਨੇ ਖੋਲ੍ਹਿਆ, ਉਸ ਤੋਂ ਬਾਅਦ ਦਸ ਟੋਟਲ ਇਹਨਾਂ ਨੇ ਖੋਲ੍ਹਣੇ ਫਿਲਹਾਲ, ਉਸ ਤੋਂ ਬਾਅਦ ਸੌ ਵੀ ਖੋਲ੍ਹਣੇ ਹੈ ਨਾ, ਠੀਕ ਹੈ ਨਾ?
ਜੀ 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 ਸਰ।
ਤੇ ਮੈਂ ਬਹੁਤ ਮੁਬਾਰਕ ਦਿੰਦਾ ਕਿ ਨਕੋਦਰ ਹੁਣ ਤਰੱਕੀ ਦੀ ਰਾਹ ਤੇ ਹੈ। ਇੱਦਾਂ ਦੇ ਐਕਸਕਲੂਸਿਵ ਸਟੋਰਸ ਜਦੋਂ ਖੁੱਲ੍ਹਦੇ ਜਾਂਦੇ ਨੇ ਤਾਂ ਉਹ ਇੱਕ ਏਰੀਆ ਗਰੋ ਕਰਦਾ। ਇਹਨਾਂ ਦੇ ਨਾਲ ਦੇਖ ਕੇ ਕਿਸੇ ਹੋਰ ਦਾ ਦਿਲ ਕਰੇਗਾ ਕਿ ਅਸੀਂ ਇੱਥੇ ਮ- ਕਿਸੇ ਰੇਮੰਡ ਕੰਪਨੀ ਲੈ ਕੇ ਆਈਏ, ਕੋਈ ਕਹੇਗਾ ਮੈਂ ਇੱਥੇ ਬ੍ਰਾਂਡਡ ਘੜੀਆਂ ਲੈ ਕੇ ਉਹਨਾਂ ਨਾਲ।
ਜੀ।
ਏਰੀਆ ਇੱਦਾਂ ਡਿਵੈਲਪ ਹੁੰਦਾ। ਸੋ ਮੈਂ ਜਿੱਥੇ ਅ, ਗੁਰਸਾਹਿਬ ਰਿਟੇਲਸ ਨੂੰ ਮੁਬਾਰਕਬਾਦ ਦਿੰਦਾ, ਪੂਰੇ ਏਰੀਏ ਵਾਸਤੇ ਵੀ ਬਹੁਤ ਮੁਬਾਰਕ ਵਾਲੀ ਗੱਲ ਹੈ ਜੀ।
ਸਰ, ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਕੁਛ ਇਸਦਾ ਦੀ ਪੁਰਾਣੀ ਯਾਦ ਕੋਈ?
ਕਈ ਨਹੀਂ ਦੱਸਣ ਵਾਲੀਆਂ ਹੁੰਦੀਆਂ, ਹਨਾ?
ਉਹ ਵਾਹ ਜੀ ਵਾਹ, ਬਿਲਕੁਲ ਬਿਲਕੁਲ ਜੀ।
ਨਹੀਂ, ਪਰ ਬਹੁਤ ਮੇਰੀ, ਮੈਂ ਦੱਸਿਆ ਜੀ ਇੱਥੇ ਤਾਂ ਅਸੀਂ ਇੰਨਾ ਕੁ ਆਉਂਦੇ ਰਹੇ। ਅੱਛਾ, ਇੱਥੇ ਉਹ ਵਿਸ਼ਵਕਰਮਾ ਚੌਂਕ ਵੀ ਨਜ਼ਦੀਕ ਹੈ ਨਾ, ਉਹ ਵੀ ਉੱਥੇ ਮੈਂ ਦੋ ਉੱਥੇ ਮੈਂ ਦੋ ਤਿੰਨ ਵਾਰ ਤਾਂ ਉੱਥੇ ਮੇਲੇ ਤੇ ਆਇਆ ਜੀ ਉੱਥੇ ਮੈਂ, ਹਨਾ?
ਵਿਸ਼ਵਕਰਮਾ, ਹਾਂ, ਜੋ ਹੈਗਾ ਜੀ, ਹੈਗਾ ਜੀ, ਹਾਂਜੀ ਜੀ ਜੀ ਜੀ
ਤੇ ਬਾਕੀ ਅ, ਇਹ ਹੈ ਕਿ ਇਹ ਗੜ੍ਹ ਰਿਹਾ ਹੈ ਕਲਾ ਦਾ ਵੀ। ਮੈਂ ਜੇ ਗੱਲ ਕਵਾਂ ਤੇ ਇੱਥੇ ਤੁਸੀਂ ਦੇਖੋ ਜਿੰਨੇ ਵੱਡੇ ਮੇਲੇ ਨਕੋਦਰ 'ਚ ਹੁੰਦੇ ਰਹੇ, ਜਿੰਨੇ ਵੱਡੇ ਵੱਡੇ ਫਨਕਾਰ ਇੱਥੇ ਹਾਜ਼ਰੀ ਲਵਾ ਕੇ ਗਏ, ਨਕੋਦਰ 'ਚ ਸ਼ਾਇਦ ਕਿਸੇ ਥਾਂ ਤੇ ਇੰਨੇ ਇਕੱਠੇ ਹੋਏ ਹੋਣ ਕਦੀ। ਸੋ ਮੈਂ ਜਿੱਥੇ ਅ, ਨਕੋਦਰ ਨੂੰ ਇੱਕ ਅਗਾਂਹ ਵਧੂ ਸ਼ਹਿਰ ਸਮਝਦਾ, ਕਿਉਂਕਿ ਪਿੰਡ ਜਹਾਂਗੀਰਪੁਰ ਇੱਥੇ ਨੇੜੇ ਹੀ ਹੈ ਨਾ ਜੀ।
ਹਾਂ, ਸੋ- ਜਹਾਂਗੀਰ ਜਹਾਂਗੀਰ ਪੁਰਾਣਾ ਕਿਲ੍ਹਾ ਜੀ ਜਹਾਂਗੀਰ ਜੀ।
ਇਹ ਹੈ ਪੁਰਾਣਾ ਕਿਲ੍ਹਾ ਜਿਹੜਾ, ਤੁਸੀਂ ਦੇਖੋ ਕਿ ਇਹਦੀ ਉਦੋਂ ਵੀ ਇੰਪੋਰਟੈਂਸ ਸੀ ਜਦੋਂ ਬਾਦਸ਼ਾਹ ਜਹਾਂਗੀਰ ਨੇ ਇੱਥੇ ਕਿਲ੍ਹਾ ਬਣਵਾਇਆ ਹੋਏਗਾ, ਤੇ ਕਿੰਨਾ ਇੰਪੋਰਟੈਂਟ ਸਪੌਟ ਹੋਏਗਾ ਉਸ ਵੇਲੇ।
ਜੀ, ਇੱਕ ਮਕਬਰੇ ਵੀ ਹੈ ਜੀ ਇੱਥੇ ਬਹੁਤ ਫੇਮਸ ਹੈ ਜੀ।
ਹਾਂ, ਮੈਂ ਇਹੀ ਕਹਿ ਰਿਹਾ ਨਾ। ਸੋ ਇਹਦਾ ਇਤਿਹਾਸਕ ਮਹੱਤਵ ਵੀ ਹੈ, ਧਾਰਮਿਕ ਤੌਰ ਤੇ ਵੀ ਇਹਦਾ ਮਹੱਤਵ ਹੈ ਸ਼ਹਿਰ ਨਕੋਦਰ ਦਾ, ਔਰ ਉੱਥੇ ਕਲਾ ਦੇ ਤੌਰ ਤੇ ਵੀ ਜੇ ਦੇਖਿਆ ਜਾਵੇ। ਮੈਂ ਹੁਣ ਆ ਰਹੇ ਸੀ ਚੰਡੀਗੜ੍ਹ ਵੱਲੋਂ, ਮੈਂ ਰਸਤੇ 'ਚ ਜਦੋਂ ਫਿਲੌਰ ਤੋਂ ਇੱਧਰ ਨੂੰ ਚੜ੍ਹਿਆ ਨਕੋਦਰ ਵੱਲ ਨੂੰ, ਤੇ ਮੈਂ ਬੱਚੇ ਨੂੰ ਦਿਖਾਉਂਦਾ ਆ ਵੀ ਜੰਡੂ ਲਿੱਤਰਾਂ ਵਾਲੇ ਦਾ ਪਿੰਡ ਇੱਥੇ ਹੈ, ਆਹ ਹਾਰਬੀ ਸੰਘਾ ਮੁੰਡਾ ਸਾਡਾ ਇੱਥੇ ਇਸ ਪਿੰਡ ਦਾ, ਚੀਮੇ ਹੁਣਾਂ ਦਾ ਪਿੰਡ ਇਸ ਪਾਸੇ ਹੈ, ਹਨਾ।
ਜੀ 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 ਬਿਲਕੁਲ ਬਿਲਕੁਲ ਜੀ।
ਸੋ ਇੱਥੋਂ ਦੇ ਮੁੰਡੇ ਸਾਡੇ ਨਾਲ ਕਾਲਜ ਪੜ੍ਹਦੇ ਸੀ, ਭੰਗੜੇ ਭੁੰਗੜੇ ਵਾਲੇ ਵੀ ਬੜੇ ਕਮਾਲ ਦੇ ਮੁੰਡੇ ਇੱਧਰ ਦੇ ਹੁੰਦੇ ਸੀ। ਸੋ ਮੈਨੂੰ ਲੱਗਦਾ ਕਿ ਸ਼ਹਿਰ ਕਹਿਣ ਨੂੰ ਬੜਾ ਛੋਟਾ ਨਕੋਦਰ, ਛੋਟਾ ਟਾਊਨ, ਪਰ ਇਹਦੀ ਇਹਦੀ ਰੂਹ ਦੇ ਅੰਦਰ ਬਹੁਤ ਕੁਝ ਭਰਿਆ ਹੋਇਆ ਜੀ।
ਜੀ ਸਰ, ਜੋਕੀ, ਹੁਣ ਆਪਾਂ ਅਖੀਰ ਤੇ ਇਹਨਾਂ ਦੇ ਵੀ ਗੱਲ ਕਰ ਲਈਏ। ਜੋਕੀ ਖੋਲਿਆ ਅੱਜ ਸਟੋਰ ਇਹਨਾਂ ਨੇ, ਕੀ ਦੁਆਵਾਂ ਕੁਦਰਤ ਵੱਲੋਂ, ਰੱਬ ਵੱਲੋਂ ਕੀ ਦੁਆਵਾਂ ਦਿਓਗੇ ਇਹਨਾਂ ਨੂੰ?
ਦੇਖੋ ਜੀ, ਜੌਕੀ ਤਾਂ ਫਿਰ ਤੁਹਾਨੂੰ ਪਤਾ ਵੈਸੇ ਹੀ ਸ਼ਾਹ ਸਵਾਰ ਹੁੰਦਾ ਜਿਹਨੂੰ ਘੋੜਸਵਾਰ, ਠੀਕ ਹੈ ਨਾ ਜੀ।
ਬਿਲਕੁਲ ਜੀ, ਹਾਂ ਜੀ ਜੀ
ਤੇ ਜਦੋਂ ਤੁਸੀਂ ਇਨਰ ਵੀਅਰ ਕੰਫਰਟੇਬਲ ਪਾਏ ਨੇ ਤਾਂ ਤੁਸੀਂ ਇੱਕ ਕੰਫਰਟੇਬਲ ਲਾਈਫ ਨੂੰ ਫੀਲ ਕਰ ਸਕਦੇ ਹੋ।
ਜੀ
ਔਰ ਉਸ ਤੋਂ ਬਾਅਦ ਜੇ ਜੌਕੀ ਦੀ ਗੱਲ ਕਰਾਂ ਤੇ ਅਸੀਂ ਖੁਦ ਆਪ ਫੈਨ ਇਸ ਬ੍ਰਾਂਡ ਦੇ, ਹੈ ਨਾ। ਅਸੀਂ ਛੋਟੇ ਹੁੰਦੇ ਜਦੋਂ ਜੇ ਬ੍ਰਾਂਡ ਬਰੂੰਡ ਨਹੀਂ ਸੀ ਪਾਉਣ ਨੂੰ ਮਿਲਦੇ, ਉਦੋਂ ਸੋਚੀਦਾ ਹੁੰਦਾ ਸੀ ਨਾ ਕਿਸੇ ਦਿਨ ਜੌਕੀ ਦੇ ਲੈਣੇ ਆ, ਹੈ ਨਾ ਇਨਰ ਵੀਅਰ।
ਜੋਕੀ ਦੇ ਲੈਣੇ ਜੀ ਜੀ ਜੀ
ਸੋ ਅੱਜ ਬੜੀ ਖੁਸ਼ੀ ਹੈ ਕਿ ਜਿਨ੍ਹਾਂ ਜਿਸ ਬ੍ਰਾਂਡ ਦੇ ਅਸੀਂ ਇਨਰ ਵੀਅਰ ਜਾਂ ਟੀ-ਸ਼ਰਟਸ ਵਗੈਰਾ ਪਾਉਣ ਦਾ ਸੋਚਦੇ ਹੁੰਦੇ ਸੀ, ਅੱਜ ਉਹਨੂੰ ਇਨੈਗੋਰੇਟ ਕਰਨ ਆਇਆ ਜੀ ਮੈਂ, ਹੈ ਨਾ।
ਜੀ ਬਹੁਤ ਬਹੁਤ ਸ਼ੁਕਰੀਆ ਜੀ।
ਦੇਖੋ ਕਮਾਲ ਗੱਲ ਹੈ। ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
Thank you sir, thank you. ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਣਜੀਤ ਪ੍ਰਕਾਸ਼ ਸਿੰਘ, ਜਲੰਧਰ ਤੋਂ ਆਏ ਹਾਂ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ? ਜਲੰਧਰ ਤੋਂ ਆਏ ਹੋ।
ਹਾਂਜੀ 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 ਜੀ, ਮੈਂ ਦੇਖਿਆ ਜੀ, ਵੈਰਾਈਟੀ ਬਹੁਤ ਵਧੀਆ ਹੈ ਤੇ ਇੰਨੀ ਆਪਸ਼ਨਸ ਮੇ ਵੀ ਸ਼ਾਇਦ ਜਲੰਧਰ ਵੀ ਰੇਅਰ ਹੈ, ਬਟ ਇੱਥੇ ਜਿਹੜਾ ਹੈਗਾ ਸਾਰੇ ਇੱਕ ਚੀਜ਼ ਦਾ ਸਾਈਜ਼, ਮਟੀਰੀਅਲ ਬਹੁਤ ਵਧੀਆ ਜੀ, ਬਹੁਤ ਵਧੀਆ।
ਅਸੀਂ ਨਕੋਦਰ ਇੱਕ ਸ਼ੋਰੂਮ ਖੁੱਲ੍ਹਿਆ ਜੋਕੀ ਦਾ ਜੀ। ਜੀ ਕੀ ਕਹਿਣਾ ਚਾਹੋਗੇ ਨਕੋਦਰ ਇਲਾਕੇ ਵਾਸੀਆਂ ਨੂੰ?
ਦੇਖੋ ਜੀ, ਮੈਂ ਮੈਂ ਤਾਂ ਇਹ ਕਹਿੰਦਾ ਵਾਂ ਵੀ ਜੇ ਤੁਸੀਂ ਆਪਣੀ ਚੋਇਸ ਦੀ ਜਿਹੜੀ ਸ਼ੋਪਿੰਗ ਕਰਨੀ ਹੈ ਤੇ ਬੜਾ ਵਧੀਆ ਬ੍ਰਾਂਡ ਵੀ ਬਹੁਤ ਵਧੀਆ ਹੈ ਤੇ ਤੁਹਾਡੇ ਕੋਲ ਆਪਸ਼ਨ ਵੀ ਬਹੁਤ ਨੇ, ਬਹੁਤ ਵੈਰਾਈਟੀ ਹੈ ਤੇ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਤੇ ਆਪਣਾ ਜਿਹੜਾ ਹੈਗਾ ਜੀ ਤੁਸੀਂ ਕਰਨੀ ਚਾਹੀਦੀ ਸ਼ੋਪਿੰਗ ਜੀ। ਹਾਂਜੀ ਹਾਂਜੀ।
Thank you sir. ਨਮਸਕਾਰ ਸਰ, ਕੀ ਨਾਂ ਸਰ?
ਨਮਸਕਾਰ ਸਰ। ਅਰੁਣ ਜੀ, ਜਲੰਧਰ ਤੋਂ ਸਰ।
ਅਰੁਣ ਜੀ, ਕਿਹੜੀ ਜਗ੍ਹਾ ਤੋਂ ਆਏ ਜੀ? ਜਲੰਧਰ ਤੋਂ ਆਏ ਜੀ। ਆ ਜੋਕੀ ਦੇ ਸ਼ੋਰੂਮ ਦੇ ਇੱਥੇ ਉਦਘਾਟਨ ਹੋਇਆ, ਕੀ ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਸਰ, ਬਹੁਤ ਵੈਰਾਈਟੀ ਇਹਨਾਂ ਕੋਲ, ਸਪੇਸ਼ੀਅਸ ਹੈਗਾ, ਸਭ ਤਰ੍ਹਾਂ ਦੀ ਮਟੀਰੀਅਲ ਮਿਲ ਰਿਹਾ ਇਹਨਾਂ ਕੋਲ।
ਜੀ ਜੀ
ਅੱਛਾ।
ਜਲੰਧਰ ਤੋਂ ਆਏ, ਜਲੰਧਰ ਵੈਰਾਈਟੀ ਬਹੁਤ ਹੋਣੀ, ਸੇਮ ਉਹ ਤੋਂ ਵਧੀਆ ਵੈਰਾਈਟੀ ਤਕਰੀਬਨ ਹਰ ਤਰ੍ਹਾਂ ਦੀ ਵੈਰਾਈਟੀ ਅੱਛੀ ਹੈ।
ਜਲੰਧਰ ਤੋਂ। ਬਿਲਕੁਲ ਜੀ, ਬਿਲਕੁਲ ਬਿਲਕੁਲ, ਉਸ ਤੋਂ ਉਸ ਤੋਂ ਵਧੀਆ ਸਰ, ਉਸ ਤੋਂ ਅੱਛੇ ਆਪਸ਼ਨਸ ਹੈਗੇ ਇਹਨਾਂ ਕੋਲ। ਹਾਂ, ਅੱਛੀ ਵੈਰਾਈਟੀ ਹੈ ਇਹਨਾਂ ਕੋਲ।
ਹਾਂ, ਕੁਛ ਦੇਖਿਆ ਤੁਸੀਂ ਫਿਰ?
ਹਾਂ ਹਾਂ ਬਿਲਕੁਲ ਸਰ, ਦੇਖ ਰਹੇ ਹਾਂ ਆਪਾਂ।
ਜੀ ਜੀ ਸਰ, ਆਈ ਨਕੋਦਰ ਆਏ ਹੋ, ਕੀ ਨਾਂ ਸ਼ੋਪ ਤੋਂ ਪਹਿਲਾਂ ਪੁੱਛਾਂਗਾ ਤੁਹਾਡਾ ਨਾਮ ਕੀ ਜੀ?
ਹਾਂਜੀ।
ਰਮਨ।
ਰਮਨ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਜਲੰਧਰ ਤੋਂ ਜੀ।
ਜਲੰਧਰ ਤੋਂ ਆਏ ਹੋ। ਜੋਕੀ ਦਾ ਸ਼ੋਰੂਮ ਖੋਲ੍ਹਿਆ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ, ਜੋ ਵੈਰਾਈਟੀ ਇੱਥੇ ਦੇਖੀ ਹੈ ਆਮ ਜੋਕੀ ਸ਼ੋਰੂਮ 'ਚ ਅੱਜ ਤੱਕ ਨਹੀਂ ਦੇਖੀ।
ਜੀ
ਕਾਫੀ ਆਈਟਮਸ ਹੈਗੀਆਂ।
ਜੀ ਕੀ ਕਹਿਣਾ ਚਾਹੋਗੇ ਸਾਡੇ ਨਕੋਦਰ ਵਾਲਿਆਂ ਨੂੰ?
ਤੇ ਬਹੁਤ ਵਧੀਆ। ਨਕੋਦਰ ਵਾਲਿਆਂ ਨੂੰ ਬਸ ਵਿਜ਼ਿਟ ਕਰੋ ਇੱਕ ਵਾਰੀ ਆ ਕੇ, ਬਹੁਤ ਅੱਛੀ ਵੈਰਾਈਟੀ ਹੈ, ਸਭ ਕੁਝ ਮਿਲੇਗਾ ਇੱਥੇ ਜੋਕੀ ਨਾਲ।
ਕੁਛ ਲੈਸ ਵੀ ਦਿੰਦੇ ਜੀ?
ਲੈਸ ਦਾ ਤਾਂ
ਦੇਣਗੇ ਜ਼ਰੂਰ।
ਮੈਂ ਖੁਦ ਲੈਣ ਆਇਆ ਜੀ।
ਜੀ, ਲੈਣ ਆਏ ਹੋ।
ਲੈਸ ਵੀ ਮਿਲੇਗਾ, ਵੈਰਾਈਟੀ ਵੀ ਮਿਲੇਗੀ।
ਜੀ।
ਆਓ, ਇੱਕ ਵਾਰੀ ਵਿਜ਼ਿਟ ਕਰੋ ਸਾਰੇ।
Thank you. ਨਮਸਕਾਰ।
ਨਮਸਕਾਰ ਜੀ।
ਮੈਂ ਦੇਖਿਆ ਕੀ ਨਾ ਸਰ?
ਮੇਰਾ ਸੰਜੀਵ ਜੋਸ਼ੀ ਹੈ ਜੀ।
ਜਲੰਧਰ ਤੋਂ ਹੈ ਜੀ?
ਮੈਂ ਵੀ ਜਲੰਧਰ ਤੋਂ ਆਇਆ ਜੀ ਜੀ।
ਸ਼ੋਰੂਮ ਨਵੇਂ ਤੇ ਆਏ ਹੋ ਅੱਜ?
ਬਿਲਕੁਲ ਨਵੇਂ ਤੇ ਆਇਆ ਜੀ, ਬਿਲਕੁਲ ਭਾਜੀ।
ਕਿਸ ਤਰ੍ਹਾਂ ਲੱਗ
ਬਹੁਤ ਵਧੀਆ ਭਾਜੀ, ਵੈਰਾਈਟੀ ਬਹੁਤ ਅੱਛੀ ਹੈਗੀ ਆ। ਕਈ ਕੁਛ ਇੱਥੇ ਦੇਖਣ ਨੂੰ ਮਿਲ ਰਿਹਾ ਜੋ ਆਮ ਮਾਰਕੀਟ 'ਚ ਨਹੀਂ ਮਿਲਦਾ, ਜੋ ਇਹਨਾਂ ਦੇ ਸ਼ੋਰੂਮ 'ਚ ਹੈਗਾ। ਐਕਸਕਲੂਸਿਵ ਹੈਗਾ ਇਹ ਉਹਦਾ ਜੋਕੀ ਦਾ ਸ਼ੋਰੂਮ ਤੇ ਬਹੁਤ ਵਧੀਆ ਹੈ ਜੀ। ਵੈਰਾਈਟੀ ਦੇਖ ਰਹੇ ਹਾਂ, ਹਰ ਕੁਛ ਹੈਗਾ ਜੀ। ਬਸ ਦੇਖ ਰਹੇ ਹਾਂ, ਲੱਗੇ ਹੁਣ ਪਰਚੇਸ ਕਰਾਂਗੇ ਕੁਛ ਨਾ ਕੁਛ ਇੱਥੋਂ ਦੇਖਦੇ ਲੈ ਕੇ ਜਾਵਾਂਗੇ ਜੀ, ਬਿਲਕੁਲ ਲੈ ਕੇ ਜਾਵਾਂਗੇ।
ਕੇ ਜਾਓਗੇ?
ਚੱਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਪ੍ਰਭਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਨਕੋਦਰ ਤੋਂ ਜੀ।
ਅੱਜ ਜੋਕੀ ਦਾ ਇੱਥੇ ਸ਼ੋਰੂਮ ਖੋਲਿਆ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਸ਼ਹਿਰ ਲਈ ਕੋਈ ਨਵੀਂ ਅਚੀਵਮੈਂਟ ਆ, ਅ, ਸ਼ਹਿਰ ਦੇ ਲੋਕਾਂ ਨੂੰ ਵਧੀਆ ਚੀਜ਼ ਮਿਲੇਗੀ ਇੱਕ ਬ੍ਰਾਂਡ ਦੀ। ਇੱਕ ਜੋਕੀ ਦਾ ਵਿਸ਼ਵਾਸ ਲੋਕਾਂ ਨਾਲ ਵੈਸੇ ਬੜਾ ਜੁੜਿਆ ਹੋਇਆ ਤੇ ਇਸ ਕਰਕੇ ਬੜੀ ਖੁਸ਼ੀ ਆ ਮਨ ਨੂੰ ਕਿ ਚਲੋ ਸਾਡਾ ਸ਼ਹਿਰ ਅੱਗੇ ਤਰੱਕੀ ਕਰ ਰਿਹਾ।
ਪਹਿਲੇ ਲੋਕਾਂ ਨੂੰ ਜਲੰਧਰ ਜਾਂ ਲੁਧਿਆਣੇ ਜਾਣਾ
ਨਹੀਂ ਜੀ, ਹੁਣ ਸਭ ਚੀਜ਼ ਨਕੋਦਰ ਮਿਲ ਰਹੀ ਆ। ਹੌਲੀ ਹੌਲੀ ਤਰੱਕੀ ਕਰ ਰਿਹਾ ਸ਼ਹਿਰ ਤੇ ਚੀਜ਼ਾਂ ਵੀ ਸਾਰੀਆਂ ਬ੍ਰਾਂਡ ਦੇ ਹਿਸਾਬ ਨਾਲ ਕਸਟਮਰ ਵੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਜਸ਼ਨਪ੍ਰੀਤ।
ਕਿਸ ਤਰ੍ਹਾਂ ਲੱਗ ਰਿਹਾ ਜੀ ਅੱਜ ਜੋਕੀ?
ਬਹੁਤ ਅੱਛਾ ਲੱਗ ਰਿਹਾ ਹੈਗਾ, ਬ੍ਰਾਂਡਸ ਆਣਗੇ, ਆਪੇ ਗਰੋ ਕਰਦੀ ਹੈ, ਆਪਣਾ ਨਕੋਦਰ ਗਰੋ ਕਰ ਰਿਹਾ ਹੈਗਾ, ਫੀਲ ਹੁੰਦਾ ਹੈ, ਅੱਛਾ ਲੱਗ ਰਿਹਾ ਹੈ।
ਕੈਸੀ ਵੈਰਾਈਟੀ ਲੱਗੀ?
ਅੱਛੀ ਵੈਰਾਈਟੀ ਅੱਛੀ ਹੈਗੀ ਹੈ।
ਕੀ ਨਾਂ ਸਰ ਤੁਹਾਡਾ?
ਕਰਨਦੀਪ ਸਿੰਘ।
ਅੱਜ ਜੋਕੀ ਦੇ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਅੱਛੀ ਵੈਰਾਈਟੀ ਹੈਗੀ ਹੈ। ਇਸ ਤੋਂ ਅੱਛੀ ਵੈਰਾਈਟੀ ਮੈਂ ਕਦੀ ਕਿਸੇ ਹੋਰ ਬ੍ਰਾਂਡ ਦੀ ਦੇਖੀ ਨਹੀਂ ਹੈ।
ਜੀ, ਪਹਿਲੇ ਜਦ ਕਸਟਮਰਾਂ ਨੂੰ ਨਕੋਦਰ ਤੋਂ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ, ਹੁਣ ਕਿਸ ਤਰ੍ਹਾਂ ਵੀ ਸ਼ੋਰੂਮ ਇੱਥੇ ਖੁੱਲ੍ਹ ਗਿਆ ਜਿਹੜਾ?
ਨਹੀਂ ਹੈ, ਨਕੋਦਰ ਦੇ ਵਿੱਚ ਇਹ ਜਿਹੜਾ ਸਟੋਰ ਖੁੱਲ੍ਹਿਆ, ਇਹਦੇ ਕੋਲ ਬਹੁਤ ਵੈਰਾਈਟੀ ਹੈ। ਇੱਥੇ ਆ ਕੇ ਜ਼ਰੂਰ ਆਪਣੀ ਸ਼ਾਪਿੰਗ ਕਰੋ ਤੁਸੀਂ।
ਤੁਸੀਂ ਕੋਈ ਵੈਰਾਈਟੀ ਦੇਖ ਰਹੇ ਹੋ?
ਹਾਂ, ਮੈਂ ਦੇਖਿਆ, ਜੋ ਵੀ ਚੀਜ਼ ਨੂੰ ਹੱਥ ਲਾ ਰਿਹਾ ਪਸੰਦ ਆ ਰਿਹਾ।
ਪਸੰਦ ਆ।
ਵੈਰਾਈਟੀ ਬਹੁਤ ਅੱਛੀ ਹੈਗੀ ਹੈ।
ਜੀ।
ਕੰਪਨੀ ਨੇ ਹਰ ਬ੍ਰਾਂਡ ਦੀ, ਹਰ ਚੀਜ਼ ਦੀ, ਹਰ ਸਾਈਜ਼ਸ ਸਾਰੇ ਪੂਰੇ ਹੈਗੇ ਆ।
ਨਮਸਕਾਰ ਜੀ।
ਅੱਜ ਜੋਕੀ ਦੇ ਆਏ ਹੋ, ਕੀ ਨਾਂ ਤੁਹਾਡਾ ਜੀ?
ਹਾਂਜੀ।
ਨਾਮ ਕੀ ਹੈ ਤੁਹਾਡਾ ਸਰ?
ਮੇਰਾ ਰਾਕੇਸ਼ ਕਪੂਰ ਹੈ ਜੀ। ਮੈਂ ਮੈਂ ਜਲੰਧਰ ਤੋਂ ਆਇਆ ਜੀ, ਜਲੰਧਰ।
ਜੋਕੀ ਦਾ ਸ਼ੋਰੂਮ ਨਕੋਦਰ ਚ ਖੁੱਲਿਆ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਸਰ, ਅੱਜ ਕੱਲ੍ਹ ਬਹੁਤ ਵਧੀਆ ਬ੍ਰਾਂਡ ਹੈ ਔਰ ਹਨੀ ਭਾਜੀ ਵੀ ਬਹੁਤ ਵਧੀਆ ਬੰਦੇ ਨੇ ਔਰ ਮੈਂ ਚਾਹੁੰਦਾ ਵੈਰਾਈਟੀ ਤਾਂ ਹੈ ਹੀ ਹੈ ਜੀ, ਜੋਕੀ ਦਾ ਬ੍ਰਾਂਡ ਹੈ ਜੀ ਇੱਕ।
ਜੀ।
ਔਰ ਮੈਂ ਸਾਰੇ ਨਕੋਦਰ ਵਾਸੀਆਂ ਨੂੰ ਵੀ ਅਪੀਲ ਕਰਦਾ ਵੀ ਇੱਥੇ ਇੱਕ ਵਾਰੀ ਆਓ ਔਰ ਇੱਕ ਵਾਰ ਦਰਸ਼ਨ ਦਿਓ, ਇੱਥੇ ਆ ਕੇ ਦਿਓ ਤਾਂ ਵਧੀਆ ਵਧੀਆ ਚੀਜ਼ਾਂ ਲਓ ਜੀ ਇੱਥੋਂ ਜੀ।
ਪਸੰਦ ਕਰ ਰਹੇ ਹੋ?
ਹਾਂਜੀ ਹਾਂਜੀ, ਜ਼ਰੂਰ ਜੀ। ਜੋਕੀ ਦੇ ਸ਼ੁਰੂ ਆ ਨਾਲ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਇਹ ਇੱਕ ਇੱਕ ਬ੍ਰਾਂਡ ਤੁਹਾਡੇ ਦੁਕਾਨ ਦੇ ਸ਼ਾਪ ਦੇ ਸਾਹਮਣੇ ਖੁੱਲ ਗਿਆ ਨਵਾਂ।
ਹਾਂਜੀ ਹਾਂਜੀ। ਹਾਂਜੀ ਬਹੁਤ ਵਧੀਆ ਲੱਗ ਰਿਹਾ ਜੀ।
ਕਿਸ ਤਰ੍ਹਾਂ ਲੱਗ ਰਿਹਾ? ਬ੍ਰਾਂਡਡ ਕੱਪੜੇ ਤੁਸੀਂ ਦੇਖਿਆ ਸਾਰਾ?
ਬਿਲਕੁਲ ਬਿਲਕੁਲ, ਲਿਆ ਜੀ। ਦੇਖੋ, ਇਹ ਤਾਂ ਅੰਡਰਵੀਅਰ ਹੀ ਪਰਚੇਜ ਕੀਤੀ ਹੈ ਜੀ।
ਲੈ ਲਿਆ ਜੀ।
ਬਾਕੀ ਹਜੇ ਦੇਖ ਰਹੇ ਹਾਂ ਵੀ ਕਿਹੜੀ ਚੀਜ਼ ਪਸੰਦ ਆਉਂਦੀ ਆ। ਵਧੀਆ ਗੱਲ ਹੈ ਜੀ, ਇਹ ਸ਼ਹਿਰ ਵਾਸੀਆਂ ਨੂੰ ਇਹ ਸਹੂਲਤ ਮਿਲਣ ਲੱਗ ਪਈ ਆ, ਬਹੁਤ ਅੱਛੀ ਗੱਲ ਹੈ ਜੀ।
क्या नाम है आपका? क्या नाम है?
पवलीन कौर।
कहाँ से आए हो?
नकोदर।
कौन सी क्लास में पढ़ते हो?
फोर्थ रोज।
आ, ये योगी भी आए हो, क्या ये क्या पसंद किया आपने? अच्छा लगा आपको?
हाँ जी।
काफ़ी अच्छा लगा। लेके जाओगे आज? जरूर लेके जाओ।
ਸੋ ਜੋਕੀ ਦੇ ਸ਼ੋਰੂਮ ਤੇ ਪਹੁੰਚੇ ਹਾਂ, ਸਰ ਸਾਡੇ ਨਾਲ ਮੌਜੂਦ ਨੇ। ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਰ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਹੈ, ਅ, ਮੈਂ ਇੱਥੇ ਨਾਰਥ ਹੈਡ ਹੈਗਾ।
ਜੀ।
ਨਾਰਥ ਵਿੱਚ ਜਿੰਨੇ ਵੀ ਐਕਸਕਲੂਸਿਵ ਸਟੋਰਸ ਨੇ, ਉਹ ਮੈਂ ਹੈਂਡਲ ਕਰਨਾ, ਮੇਰੀ ਟੀਮ ਹੈਗੀ ਹੈ ਨਾਲ ਜੇ ਦੇਖਦੇ ਨੇ ਸਾਰਾ।
ਜੀ ਜੀ ਸਰ, ਕਿੰਨੇ ਸ਼ੋਰੂਮ ਹੈਗੇ ਤੁਹਾਡੇ ਟੋਟਲੀ ਗਿਣੇ ਹੈਗੇ?
ਹਾਂਜੀ ਸਰ, ਦੇਖੋ, ਅਗਰ ਮੈਂ ਇੰਡੀਆ ਦੀ ਗੱਲ ਕਰਾਂ ਤੇ ਲਗਭਗ ਪੰਦਰਾਂ ਸੌ ਸਟੋਰਸ ਹੈਗੇ ਇੰਡੀਆ 'ਚ, ਤੇ ਇਹ ਲਗਭਗ ਮਤਲਬ ਸਮਝ ਲਓ ਕਿ ਪੰਦਰਾਂ ਸੌ ਦੇ ਨੇੜੇ ਹੀ ਪਹੁੰਚ ਗਏ ਆਪਾਂ ਬਹੁਤ।
ਜੀ ਸਰ। ਪੰਦਰਾਂ ਸੌ ਦੀ।
ਤੇ ਅਗਰ ਨਕੋਦਰ ਦੀ ਗੱਲ ਕਰੀਏ ਤੇ ਨਕੋਦਰ ਵਿੱਚ ਐਕਸਕਲੂਸਿਵ ਪਹਿਲਾ ਸਟੋਰ ਹੈ ਜੌਕੀ ਦਾ, ਔਰ ਜੌਕੀ ਨੂੰ ਅੱਜ ਥਰਟੀ ਇਅਰਸ ਹੋ ਗਏ ਇੰਡੀਆ 'ਚ ਆਏ।
ਜੀ ਜੀ
ਤੇ ਵੈਸੇ ਤੇ ਜੌਕੀ ਅਠਾਰਾਂ ਸੌ ਛਿਆਸੀ ਤੋਂ ਯੂ ਐਸ ਏ ਦਾ ਬ੍ਰਾਂਡ ਹੈ, ਬਟ ਅੱਜ ਥਰਟੀ ਇਅਰਸ ਜਨਵਰੀ 'ਚ ਆਲਮੋਸਟ ਪੰਦਰਾਂ ਸੌ ਸਟੋਰਸ ਆਪਾਂ ਐਕਸਕਲੂਸਿਵ ਪੂਰੇ ਇੰਡੀਆ 'ਚ ਚਲਾ ਰਹੇ ਹਾਂ।
ਜੀ ਜੀ, ਕਿੰਨੇ ਪ੍ਰੋਡਕਟ, ਕੀ ਕੀ ਹੁੰਦਾ ਜੀ ਇਹਦੇ ਕਿੰਨੇ?
ਸਰ ਦੇਖੋ, ਪ੍ਰੋਡਕਟ ਵਿੱਚ ਜੌਕੀ ਵੈਸੇ ਤੁਸੀਂ ਪੁੱਛੋ ਆਮ ਕਸਟਮਰ ਨੂੰ ਤੇ ਵੈਸੇ ਨਾਰਮਲ ਰਿਟੇਲਰਸ ਤੇ ਜਿਹੜੇ ਮਲਟੀ ਬ੍ਰਾਂਡ ਸਟੋਰ ਨੇ ਉੱਥੇ ਅਵੇਲੇਬਲ ਹੈ, ਬਟ ਐਕਸਕਲੂਸਿਵ ਸਟੋਰ ਦੀ ਗੱਲ ਕਰੀਏ ਤੇ ਐਕਸਕਲੂਸਿਵ ਵਿੱਚ ਤੁਹਾਨੂੰ ਇੱਕ ਐਂਬੀਐਂਸ ਮਿਲਦਾ, ਕਸਟਮਰ ਆਉਂਦਾ ਹੈ, ਟਰਾਇਲ ਰੂਮ ਹੁੰਦਾ ਹੈ ਤੇ ਉਹਨੂੰ ਪ੍ਰੋਡਕਟ ਦੀ ਪੂਰੀ ਕੰਪਲੀਟ ਰੇਂਜ ਮਿਲਦੀ ਹੈ।
ਜੀ ਜੀ ਜੀ
ਅਗਰ ਕੋਈ ਕੰਜ਼ਿਊਮਰ ਨੂੰ ਕਹੋ ਕਿ ਪੂਰੇ ਵਾਰਡਰੋਬ ਸੋਲੂਸ਼ਨਸ ਅਗਰ ਨੇ ਤੇ ਉਹ ਜੌਕੀ ਐਕਸਕਲੂਸਿਵ ਸਟੋਰ ਤੇ ਉਹਨੂੰ ਮਿਲ ਜਾਂਦੇ ਆ।
ਜੀ ਜੀ
ਤੇ ਜਦੋਂ ਜੌਕੀ ਕਸਟਮਰ ਅੰਦਰ ਆਉਂਦਾ ਹੈ, ਜਿਹੜਾ ਲਾਇਲ ਕਸਟਮਰ ਹੈ ਜਾਂ ਨਇਆ ਕਸਟਮਰ ਹੈ, ਪੁਰਾਣਾ ਕਸਟਮਰ ਹੈ, ਉਹ ਕਸਟਮਰ ਉਹਦੇ ਕੋਲ ਸਾਡੇ ਕੋਲ ਸੋਲੂਸ਼ਨ ਉਹਦੇ ਵਾਸਤੇ ਨਹੀਂ, ਉਹਦੀ ਫੈਮਿਲੀ ਵਾਸਤੇ ਵੀ ਹੈ।
ਪੂਰੀ ਫੈਮਿਲੀ ਲਈ ਜੀ
ਹਾਂ, ਤੇ ਜਿਵੇਂ ਕੋਈ ਅਗਰ ਕੋਈ ਕਿਸੇ ਦਾ ਜੂਨੀਅਰ ਬੱਚਾ ਹੈ ਤੇ ਉਹਦੇ ਵਾਸਤੇ ਵੀ ਸਾਡੇ ਕੋਲ ਸੋਲੂਸ਼ਨਸ ਹੈਗੇ, ਕੱਪੜੇ ਹੈਗੇ ਆ ਤੇ ਟੀ-ਸ਼ਰਟਸ ਹੈਗੀਆਂ, ਲੋਅਰਸ ਹੈਗੇ।
ਜੀ
ਇਸ ਤਰ੍ਹਾਂ ਹੀ ਅਗਰ ਕੋਈ ਮਤਲਬ ਆਪਣੀ ਵਾਈਫ ਵਾਸਤੇ ਲੈਣਾ ਚਾਹੁੰਦਾ ਹੈ, ਉਹਦੇ ਵਾਸਤੇ ਵੀ ਸੋਲੂਸ਼ਨ ਹੈ। ਯਾਨੀ ਸਵੇਰੇ ਅਗਰ ਆਫਿਸ ਜਾਏਗਾ ਤਾਂ ਉਹਦੇ ਵਾਸਤੇ ਸੋਲੂਸ਼ਨ ਹੈ, ਪੋਲੋ ਟੀ-ਸ਼ਰਟ ਪਾ ਕੇ ਜਾ ਸਕਦਾ ਹੈ। ਤੇ ਸਾਡੇ ਕੋਲ ਆਲ ਡੇ ਪੈਂਟਸ ਹੈਗੀਆਂ।
ਜੀ
ਸਾਡੇ ਕੋਲ ਅਗਰ ਉਹਨੇ ਟਰੈਵਲ 'ਤੇ ਜਾਣਾ ਤੇ ਉਹਦੇ ਵਾਸਤੇ ਕੰਫਰਟੇਬਲ ਸਟੱਫ ਸਾਡੇ ਕੋਲ ਪ੍ਰੋਡਕਟਸ ਹੈਗੇ ਆ। ਅਗਰ ਉਹਨੇ ਸਪੋਰਟ ਸਪੋਰਟੀ ਕੁਛ ਦੇਖਣਾ ਹੈ ਤਾਂ ਸਾਡੇ ਕੋਲ ਅਥਲੀ ਅਥਲੀਜ਼ਰ ਰੇਂਜ ਹੈ, ਮੂਵ ਸੀਰੀਜ਼ ਹੈ।
ਜੀ
ਅਗਰ ਉਹਨੇ ਰਾਤੀ ਸੋਣਾ ਕੰਫਰਟੇਬਲੀ ਹੈ ਤੇ ਉਹ ਸਾਡੇ ਵਾਸਤੇ ਉਹ ਵੀ ਸਾਡੇ ਕੋਲ ਉਹ ਵੀ ਸਟੱਫ ਹੈ। ਤੇ ਪੂਰਾ ਵਾਰਡਰੋਬ ਸੋਲੂਸ਼ਨ ਪੂਰੇ ਸਟੋਰ 'ਤੇ, ਐਕਸਕਲੂਸਿਵ ਸਟੋਰ 'ਤੇ ਅਵੇਲੇਬਲ ਹੁੰਦਾ।
ਪੂਰਾ ਇੰਤਜ਼ਾਮ ਹੈ ਜੀ। ਜੀ ਸਰ, ਅੱਜ ਨਕੋਦਰ ਪਹੁੰਚੇ, ਨਕੋਦਰ ਸ਼ੋਰੂਮ ਖੋਲ੍ਹਾ, ਇਹ ਕਿੱਦਾਂ ਦਾ ਮਾਣ ਮਹਿਸੂਸ ਕਰ ਰਹੇ ਤੁਸੀਂ?
ਹਾਂਜੀ ਸਰ, ਦੇਖੋ, ਇਹ ਬਹੁਤ ਪ੍ਰਾਊਡ ਦੀ ਗੱਲ ਹੈ ਕਿ ਅੱਜ ਨਕੋਦਰ ਐਕਸਕਲੂਸਿਵ ਸਟੋਰ ਖੋਲ੍ਹਿਆ ਤੇ ਪਹਿਲਾ ਸਟੋਰ ਹੈ। ਦੇਖੋ, ਮੈਂ ਜਿਵੇਂ ਕਿਹਾ ਮਲਟੀ ਬ੍ਰਾਂਡ ਸਟੋਰ 'ਤੇ ਅਵੇਲੇਬਿਲਿਟੀ ਜੌਕੀ ਦੀ ਹੁੰਦੀ ਹੈ, ਬਟ ਇੱਕ ਐਕਸਕਲੂਸਿਵ ਸਟੋਰ 'ਤੇ ਜਿਹੜੀ ਰੇਂਜ ਹੈ ਉਹ ਨਾਰਮਲ ਸਟੋਰ 'ਤੇ ਨਹੀਂ ਮਿਲੇਗੀ ਤੁਹਾਨੂੰ, ਨਾਰਮਲ ਆਊਟਲੈਟ 'ਤੇ ਨਹੀਂ ਮਿਲੇਗੀ। ਨਾਲੇ ਉਹ ਐਂਬੀਐਂਸ ਨਹੀਂ ਮਿਲੇਗਾ, ਨਾਲੇ ਟ੍ਰੇਨਡ ਸਟਾਫ ਹੁੰਦਾ, ਤੁਹਾਨੂੰ ਪਰਟੀਕੂਲਰ ਗਾਈਡੈਂਸ ਦਿੰਦਾ ਹੈ ਕਿ ਕਿਹੜਾ ਸਟੱਫ, ਕਿਹੜਾ ਸਾਈਜ਼ ਔਰ ਕਿਹੜਾ ਤੁਹਾਡੇ 'ਤੇ ਸੂਟ ਕਰੇਗਾ।
ਜੀ ਜੀ
ਸਾਡੇ ਕੋਲ ਜਿਹੜਾ ਕਿਆ ਕਹਿੰਦੇ ਟਰਾਇਲ ਰੂਮਸ ਅਵੇਲੇਬਲ ਹੁੰਦੇ ਆ ਇੱਥੇ, ਤੇ ਜਿਵੇਂ ਲੇਡੀਜ਼ ਹੈਗੀਆਂ ਜਿਹੜੇ ਨਾਰਮਲ ਸਟੋਰ 'ਤੇ ਟਰਾਇਲ ਨਹੀਂ ਕਰ ਸਕਦੀਆਂ, ਇੱਥੇ ਟਰਾਇਲ ਰੂਮ ਅਵੇਲੇਬਲ ਹੁੰਦਾ ਤੇ ਉਹ ਇਨਰ ਵੇਅਰ ਸਟੱਫ ਅਗਰ ਟਰਾਈ ਕਰਨਾ ਉਹ ਵੀ ਸਟੱਫ ਟਰਾਈ ਕਰ ਸਕਦੇ ਆ, ਆਊਟਰ ਵੇਅਰ ਵੀ ਟਰਾਈ ਕਰ ਸਕਦੇ ਆ।
ਜੀ
ਬਾਕੀ ਸਾਡੀ ਰਿਟਰਨ ਪਾਲਿਸੀ ਵੀ ਹੈ ਇੱਥੇ, ਜਿਹੜੇ ਨਾਰਮਲ 'ਤੇ ਨਹੀਂ ਹੁੰਦੀ।
ਜੀ
ਤੇ ਇਹ ਸਾਰੀ ਜਿਹੜੀ ਪਲੱਸ ਪੁਆਇੰਟਸ ਨੇ ਐਕਸਕਲੂਸਿਵ ਸਟੋਰ 'ਤੇ ਹੁੰਦੀਆਂ। ਨਾਲੇ ਇੱਕ ਮੰਨ ਲਓ ਨਾਰਮਲ ਸਟੋਰ 'ਤੇ ਜਾਓਗੇ ਤੁਹਾਨੂੰ ਦੋ ਕਲਰਸ ਮਿਲਣਗੇ, ਇੱਥੇ ਆਓਗੇ ਤੁਹਾਨੂੰ variety of colours, range, size ਸਭ ਚੀਜ਼ 'ਚ ਮਿਲ ਜਾਏਗਾ।
ਜੀ
ਤੇ ਹੁਣ ਇੱਕ ਜੈਨਜ਼ੀ ਸੀਰੀਜ਼ ਵੀ ਆਈ ਹੈ ਸਾਡੀ ਜੌਕੀ ਗਰੂਵ, ਉਹ ਵੀ ਇੱਥੇ ਬੜੀ ਜਲਦੀ ਲਾਂਚ ਕਰਾਂਗੇ ਆਪਾਂ ਜੇ ਇਸ ਸਟੋਰ ਤੇ, ਜੋ ਕਿ ਨਾਰਮਲ ਸਟੋਰ ਤੇ ਨਹੀਂ ਮਿਲੇਗੀ।
ਜੀ ਜਿਹੜਾ ਸਟੋਰ ਦਾ ਪਹਿਲਾ ਦਿਨ ਹੀ ਸੀ, ਅੱਜ ਕਾਫੀ ਰੌਣਕਾਂ ਦੇਖਣ ਨੂੰ ਮਿਲੀਆਂ ਕਸਟਮਰਾਂ ਨਾਲ, ਬਹੁਤ ਸਾਰੀ ਅਸੀਂ ਗੱਲਬਾਤ ਕੀਤੀ ਆ ਤੇ ਬਹੁਤ।
ਹਾਂਜੀ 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 ਅੱਜ ਮੈਂ ਵੀ ਬਲੈਸਡ ਹਾਂ, ਅੱਜ ਗੁਰਪ੍ਰੀਤ ਸਿੰਘ ਘੁੱਗੀ ਭਾਜੀ ਵੀ ਇੱਥੇ ਪਹੁੰਚੇ ਤੇ ਬੜੀ ਰੌਣਕਾਂ ਲੱਗੀਆਂ ਔਰ ਬੜਾ ਮਜ਼ਾ ਆਇਆ ਤੇ ਪੂਰਾ ਨਕੋਦਰ ਇਕੱਠਾ ਹੋ ਗਿਆ ਬਾਹਰ।
ਜੀ ਜੀ ਜੀ
ਤੇ ਬੜਾ ਮਤਲਬ ਮੈਂ ਹਨੀ ਜੀ ਨੂੰ ਔਰ ਤੇਜਿੰਦਰ ਸਿੰਘ ਜੀ ਨੂੰ, ਉਹਨਾਂ ਦੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗਾ ਕਿ ਉਹਨਾਂ ਨੇ ਪਹਿਲਾ ਸਟੋਰ ਖੋਲ੍ਹਿਆ ਔਰ ਉਹਨਾਂ ਨੇ ਅੱਗੇ ਵੀ ਸਾਡੇ ਨਾਲ ਸਟੋਰ ਖੋਲ੍ਹਣੇ ਹੈ ਪੰਜਾਬ, ਚੰਡੀਗੜ੍ਹ ਤੇ ਨਾਰਥ ਵਿੱਚ, ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ, ਉਹਨਾਂ ਦੇ ਪੂਰੇ ਪਰਿਵਾਰ ਨੂੰ।
ਸਰ, ਨਕੋਦਰ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਨਕੋਦਰ ਵਾਲਿਆਂ ਨੂੰ ਇਹੀ ਮੈਸੇਜ ਹੈ ਕਿ ਸਰ ਦੇਖੋ, ਇਸ ਇਹ ਜਿਹੜੀ ਮਾਰਕੀਟ ਹੈ ਜਿੱਥੇ Jockey ਐਕਸਕਲੂਸਿਵ ਖੁੱਲ੍ਹਿਆ, ਇਹ ਬੜੀ ਗਰੋਇੰਗ ਮਾਰਕੀਟ ਹੈ ਔਰ ਮੈਨੂੰ ਲੱਗਦਾ ਹੈ ਜੋਕੀ ਤੇ ਆਉਣ ਤੋਂ ਬਾਅਦ ਮੇਰੇ ਖਿਆਲ ਦਸ ਪੰਦਰਾਂ ਨਏ ਬ੍ਰਾਂਡਸ ਇੱਥੇ ਆਉਣਗੇ।
ਜੀ ਸਰ।
ਤੇ ਅਗਰ ਇਹ ਪੂਰੀ ਪੂਰਾ ਕੈਚਮੈਂਟ ਜਿਹੜਾ ਹੈ, ਪੂਰਾ ਕਲਸਟਰ ਬ੍ਰਾਂਡਸ ਨਾਲ ਆ ਜਾਏਗਾ ਤੇ one of the best market ਬਣਨ ਵਾਲੀ ਹੈ ਨਕੋਦਰ ਦੀ। ਤੇ ਉਹਨਾਂ ਦੇ ਵਾਸਤੇ ਮਤਲਬ ਫਿਊਚਰ ਜਿਹੜਾ ਹੈ, ਉਹਨਾਂ ਨੂੰ ਜਲੰਧਰ ਜਾਣ ਦੀ ਲੋੜ ਨਹੀਂ ਪਏਗੀ ਜਾਂ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪਏਗੀ। I think ਆਉਣ ਵਾਲੇ ਟਾਈਮ ਸਾਰੇ ਬ੍ਰਾਂਡਸ ਇੱਥੇ ਅਵੇਲੇਬਲ ਹੋਣਗੇ ਕਿਉਂਕਿ ਜੋਕੀ ਆ ਗਿਆ ਹੁਣ। ਸੋ।
ਜੋਕੀ ਦੇ ਓਨਰ ਨਾਲ ਗੱਲਬਾਤ ਕਰ ਲੈਂਦੇ ਹਾਂ ਜੀ। ਨਕੋਦਰ ਸ਼ਹਿਰ ਦੇ ਵਿੱਚ ਜਿਹੜਾ ਇਹ ਸ਼ੋਰੂਮ ਖੁੱਲਿਆ, ਬਹੁਤ ਖੁਸ਼ੀ ਵਾਲੀ ਗੱਲ ਆ, ਮੁਸਕਰਾ ਰਹੇ ਨੇ।
ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਨਕੋਦਰ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਕੀ ਨਾਂ ਜੀ ਸਰ ਨੂੰ ਪਹਿਲੇ ਦਾ?
ਮੇਰਾ ਨਾਮ ਜੀ ਗੁਰਸਾਹਿਬ ਸਿੰਘ ਆ ਅਤੇ ਆਪਾਂ ਗੁਰਸਾਹਿਬ ਰਿਟੇਲਸ ਫਰਮ ਤੋਂ ਗੱਲ ਕਰ ਰਹੇ ਹਾਂ।
ਜੀ ਜੀ ਸਰ, ਇਹ ਜੋਕੀ ਸ਼ੋਰੂਮ ਖੋਲ੍ਹਿਆ ਅੱਜ, ਪਹਿਲੇ ਇਹਦੀ ਲੋਕੇਸ਼ਨ ਜਾਣਨਾ ਚਾਹਾਂਗੇ, ਲੋਕੇਸ਼ਨ ਇਹਦੀ ਕੀ ਹੈ ਜੀ?
ਅਤੇ ਹਾਂਜੀ, ਇਹ ਜੀ ਮੇਨ ਜਲੰਧਰ ਰੋਡ ਨਕੋਦਰ 'ਚ ਹੈਗੀ ਆ, ਆਪੋਜ਼ਿਟ ਪੁਲਿਸ ਸਟੇਸ਼ਨ ਅਤੇ ਆਪਣਾ ਨੀਅਰ ਪੈਟਰੋਲ ਪੰਪ, ਅਤੇ ਸਾਰੇ ਮਤਲਬ ਇੱਧਰ ਰੀਚ ਆਊਟ ਕਰ ਸਕਦੇ ਆ।
ਜੀ ਜੀ ਜੀ
ਜੋਕੀ ਦਾ ਐਕਸਕਲੂਸਿਵ ਸਟੋਰ ਖੁੱਲ੍ਹਿਆ ਅੱਜ ਨਵਾਂ, ਅਤੇ ਇੱਥੇ ਤੁਹਾਨੂੰ ਸਾਰੀ ਤਰੀਕੇ ਦੀ variety for women, for men and ਛੋਟੇ ਬੱਚਿਆਂ ਦਾ ਇਨਰਵੇਅਰ ਵੀ ਮਿਲੂਗਾ।
ਜੀ ਜੀ
ਅਤੇ ਹੌਲੀ ਹੌਲੀ ਆਪਾਂ ਇਹਦੇ ਵਿੱਚ ਜਿੱਦਾਂ ਕਿ ਜੈਨਜ਼ੀ ਵਾਲਾ ਜਿਹੜਾ ਹੈਗਾ ਆ ਸੈਗਮੈਂਟ ਆਪਣਾ ਗਰੂਵ, ਜਿਹਦੇ ਵਿੱਚ ਅੱਜ ਕੱਲ੍ਹ ਟਰੈਂਡ ਚੱਲ ਰਿਹਾ ਓਵਰਸਾਈਜ਼ ਕੱਪੜਿਆਂ ਦਾ, ਉਹ ਵੀ ਹੌਲੀ ਹੌਲੀ ਵਿਦਇਨ ਅ ਮੰਥ ਆਪਣੇ ਉਹ ਵੀ ਆਊਗਾ। ਹਾਂਜੀ
ਜੀ ਜਿੱਦਾਂ ਆਉਣ ਵਾਲੇ ਤਿਉਹਾਰ ਆ ਜੀ, ਹੁਣ ਆਉਣ ਵਾਲੇ ਵਿਆਹ ਸ਼ਾਦੀਆਂ ਵੀ ਆਉਣ ਵਾਲੀ ਆ, ਹਰ ਬ੍ਰਾਂਡ ਮਿਲੇਗਾ, ਹਰ ਤਰ੍ਹਾਂ ਦਾ ਮਿਲੇਗਾ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ। ਲਾਈਕ ਜਿੱਦਾਂ ਤੁਸੀਂ ਵਿਆਹ ਸ਼ਾਦੀਆਂ ਦੀ ਗੱਲ ਕੀਤੀ, ਬੰਦੇ ਨੂੰ ਹੁੰਦਾ ਕਿ ਉਹ ਕੰਫਰਟੇਬਲ ਰਹੇ, ਹੈ ਨਾ।
ਜੀ ਜੀ
ਸਾਡੇ ਕੋਲ ਇਨਰਵੇਅਰ ਬਹੁਤ ਜ਼ਿਆਦਾ ਕੰਫਰਟੇਬਲ ਨੇ, ਜਿਹੜਾ ਕਿ ਨਾਲ ਦੇ ਨਾਲ ਡਰਾਈ ਰੱਖਦੇ ਆ ਤੁਹਾਡੀ ਪੂਰੀ ਬਾਡੀ ਨੂੰ, ਸਵੈਟ ਨਹੀਂ ਆਉਣ ਦਿੰਦੇ, ਨਾ ਸਮੈਲ ਆਉਂਦੀ ਆ, ਹੈ ਨਾ।
ਜੀ
ਜੋ ਕਿ ਇੱਦਾਂ ਦੇ ਤੁਹਾਨੂੰ ਪਤਾ ਆਪਾਂ ਇੰਡੀਆ 'ਚ ਹੈਗੇ ਹਾਂ, ਮੌਸਮ ਥੋੜ੍ਹਾ ਇੱਦਾਂ ਦਾ ਰਹਿੰਦਾ ਆ ਗਰਮੀਆਂ 'ਚ, ਹੈ ਨਾ, ਚਿਪਚਿਪਾਹਟ ਹੋ ਜਾਂਦੀ ਆ। ਅਤੇ ਪਰ ਇੱਦਾਂ ਦੇ ਜੋਕੀ ਦਾ ਇੱਦਾਂ ਦਾ ਮਟੀਰੀਅਲ ਹੈਗਾ ਆ ਕਿ ਬਹੁਤ ਹੀ ਐਡਵਾਂਸ ਟੈਕਨੋਲੋਜੀ ਹੈਗੀ ਆ, ਮਾਈਕਰੋ ਫਾਈਬਰ ਯੂਸ ਕਰਦੇ ਆ, ਹੈ ਨਾ, ਜਿਹਦੇ ਵਿੱਚ ਮਤਲਬ ਕਿ ਸਵੈਟ ਨਹੀਂ ਆਉਣ ਦਿੰਦਾ, ਬਿਲਕੁਲ ਹੀ ਡਰਾਈ ਰੱਖਦਾ।
ਜੀ ਸਰ, ਜੇ ਇੱਥੇ ਦਾ ਫੋਨ ਨੰਬਰ ਕੋਈ ਦਰਸ਼ਕਾਂ ਸਾਡੇ ਨੂੰ ਦੱਸ ਦਿਓ ਫੋਨ।
ਹਾਂਜੀ ਹਾਂਜੀ, ਤੁਸੀਂ ਰੀਚ ਆਊਟ ਕਰਨ ਲਈ ਜੀ nine eight seven eight six triple seven double seven 'ਤੇ ਕਾਲ ਕਰ ਸਕਦੇ ਹੋ। ਹਾਂਜੀ, nine eight seven eight six triple seven double seven.
ਜੀ, ਇੱਕ ਵਾਰੀ ਸਰ ਦੁਬਾਰਾ ਰਿਪੀਟ ਕਰ ਜੀ।
ਹਾਂਜੀ
ਸਰ, ਕੀ ਮੈਸੇਜ ਹੈ? ਗੁਰਪ੍ਰੀਤ ਘੁੱਗੀ ਵੀ ਅੱਜ ਆਏ ਆ, ਬੜੇ ਖੁਸ਼, ਨਕੋਦਰ ਵਾਲਿਆਂ ਨੂੰ ਵੀ ਤੁਸੀਂ ਖੁਸ਼ ਕਰ ਦਿੱਤਾ ਅੱਜ, ਕਿਸ ਤਰ੍ਹਾਂ ਲੱਗਾ ਤੁਹਾਨੂੰ ਅੱਜ?
ਹਾਂਜੀ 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 ਜੀ ਜੀ, ਉਹ ਜੀ ਸਾਡੇ ਮਤਲਬ ਕਿ ਬਹੁਤ ਹੀ ਖਾਸ ਨੇ, ਸਾਡੇ ਪੰਜਾਬ ਲਈ ਵੀ ਬਹੁਤ ਖਾਸ ਨੇ, ਹੈ ਨਾ।
ਜੀ ਬਿਲਕੁਲ ਜੀ।
ਅਤੇ ਉਹ ਬਹੁਤ ਹੀ ਖੁਸ਼ ਹੋਏ ਪਹਿਲਾ ਸਟੋਰ ਦੇਖ ਕੇ ਜਿਹੜਾ ਨਕੋਦਰ ਖੁੱਲ੍ਹਿਆ ਸਾਡਾ ਐਕਸਕਲੂਸਿਵ ਸਟੋਰ, ਅਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਕਿ ਉਹਨਾਂ ਨੇ ਆਪਣੀਆਂ ਦੁਆਵਾਂ ਲੈ ਕੇ ਆਏ ਆਪਣੇ ਨਾਲ, ਅਤੇ ਬਸ ਆਹੀ ਕਹਿਣਾ ਚਾਹੂੰਗਾ, ਬਹੁਤ ਵਧੀਆ ਲੱਗਾ।
Thank you ਜੀ, ਸਤਿ ਸ਼੍ਰੀ ਅਕਾਲ ਜੀ।
sir, ਸਤਿ ਸ੍ਰੀ ਅਕਾਲ ਜੀ। ਅਹ ਕੀ ਨਾਂ ਸਰ ਤੁਹਾਡਾ?
ਮੇਰਾ ਤੇਜਿੰਦਰ ਸਿੰਘ ਜੀ।
ਤਜਿੰਦਰ ਸਿੰਘ ਜੀ, ਅੱਜ ਇੱਕ ਬਹੁਤ ਵਧੀਆ ਨਕੋਦਰ ਦੇ ਵਿੱਚ ਸ਼ੋਰੂਮ ਲੈ ਕੇ ਆਏ ਹੋ ਜੋਕੀ ਦਾ, ਅਹ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਪਹਿਲੇ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਨਕੋਦਰ ਵਾਸੀਆਂ ਨੂੰ ਹੁਣ ਜਲੰਧਰ ਜਾਂ ਲੁਧਿਆਣਾ ਜਾਣ ਦੀ ਕਿਤੇ ਲੋੜ ਨਹੀਂ ਹੈ, ਹਰ ਚੀਜ਼ ਤੁਹਾਨੂੰ ਲੋਕਲ ਹੀ ਮਿਲੇਗੀ ਅਤੇ ਸਾਰੀ ਰੇਂਜ ਆ, ਜਿੱਦਾਂ ਇਹ ਮੇਰਾ ਬੇਟਾ, ਇਹਨੇ ਜਿੱਦਾਂ ਤੁਹਾਨੂੰ ਦੱਸਿਆ ਕਿ ਸਾਰੀ ਰੇਂਜ ਆਪਣੀ ਮਿਲੇਗੀ ਇੱਥੇ ਤੁਹਾਨੂੰ ਲੋਕਲ ਘਰ ਬੈਠੇ ਹੀ।
ਜੀ। ਜੀ।
ਅਤੇ ਜ਼ਰੂਰ ਆਓ ਜੀ ਇੱਥੇ, ਨੰਬਰ ਤੁਹਾਨੂੰ ਨੋਟ ਕਰਾ ਹੀ ਦਿੱਤਾ। Thank you ਜੀ।
ਕੀ ਨਕੋਦਰ ਵਾਸੀਆਂ ਨੂੰ ਕੀ ਜਾਣੀ ਆਉਣ ਵਾਲੇ ਤਿਉਹਾਰ ਨੇ, ਆਉਣ ਵਾਲੇ ਵਿਆਹ ਸ਼ਾਦੀਆਂ ਵੀ ਹੈ, ਅਹ ਕੀ ਕਹਿਣਾ ਚਾਹੋਗੇ?
ਹਾਂਜੀ, ਤੁਸੀਂ ਆਓ, ਅਸੀਂ ਵਧੀਆ ਤੁਹਾਨੂੰ ਰੇਂਜ 'ਤੇ ਦੇਵਾਂਗੇ, ਨਾਲ ਕੁਛ ਨਾ ਕੁਛ ਵਧੀਆ ਆਫਰ ਵੀ ਦੇਵਾਂ ਤੁਹਾਨੂੰ ਜ਼ਰੂਰ ਦੇਵਾਂਗੇ ਸਰ। ਠੀਕ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇਹ ਸੀ ਜੋਕੀ ਦਾ ਸ਼ੋਰੂਮ ਜਿਹੜਾ ਅੱਜ ਨ- ਨਕੋਦਰ ਦੇ ਵਿੱਚ ਖੁੱਲਿਆ ਜੀ। ਨਕੋਦਰ ਜਲੰਧਰ ਰੋਡ ਤੇ ਸਿਟੀ ਥਾਣਾ ਸਿਟੀ ਦੇ ਲਾਗੇ ਆ ਔਰ ਨਜ਼ਦੀਕ ਪੈਟਰੋਲ ਪੰਪ ਆ। ਬਹੁਤ ਵਧੀਆ ਸ਼ੋਰੂਮ ਖੋਲ੍ਹਿਆ ਇਹਨਾਂ ਨੇ, ਜਿਹਦਾ ਬ੍ਰਾਂਡਡ ਆ, ਬ੍ਰਾਂਡ ਆ, ਇੱਕ ਬ੍ਰਾਂਡ ਨਾਮ ਆ, ਜਿਨ੍ਹਾਂ ਦੀਆਂ ਅਨੇਕਾਂ ਹੀ ਬ੍ਰਾਂਚਾਂ ਹੈਗੀਆਂ ਨੇ। ਉਹ ਅੱਜ ਨਕੋਦਰ ਸ਼ਹਿਰ ਦੇ ਵਿੱਚ ਵੀ ਖੁੱਲ ਚੁੱਕਾ। ਤੁਸੀਂ ਵੀ ਕਿੱਥੇ ਆਉਣਾ, ਜਲਦੀ ਤੋਂ ਜਲਦੀ ਆਣਾ। ਜੋਕੀ ਸ਼ੋਰੂਮ, ਜਲੰਧਰ ਰੋਡ, ਨਜ਼ਦੀਕ ਪੈਟਰੋਲ ਪੰਪ, ਥਾਣੇ ਦੇ ਬਿਲਕੁਲ ਸਾਹਮਣੇ ਪਹੁੰਚਣਾ ਔਰ ਨਵੀਂ ਨਵੀਂ ਵੈਰਾਈਟੀ ਵਿਆਹ ਸ਼ਾਦੀਆਂ ਤੇ ਤਿਉਹਾਰਾਂ ਤੇ ਆਪਣੇ ਘਰ ਲੈ ਕੇ ਜਾਣੀ ਆ। ਅੱਜ ਹੀ ਪਹੁੰਚੋ ਜੋਕੀ ਸਟੋਰ ਤੇ।